ਕੁਛ ਵੀ ਹੋ ਜੇ, ਮੈਂ ਇਹੋ ਜਿਹੇ ਮੁੰਡੇ ਨਾਲ ਵਿਆਹ ਨਹੀਂ ਕਰਾ ਸਕਦੀ ਜਿਹੜਾ ਇੱਕ ਵਾਰ ਮੇਰੇ ਨਾਲ ਗੱਲ ਵੀ ਨਹੀਂ ਕਰ ਸਕਿਆ। ਮੈਂ ਹੁਣੇ ਜਾ ਕੇ ਪਾਪਾ ਨੂੰ ਇਸ ਰਿਸ਼ਤੇ ਨੂੰ ਜਵਾਬ ਦਿੰਨੀ ਆ।
ਬੇ ਜੇ ਮੰਗਿਆ ਹੋਇਆ ਫੇਰ ਕੀ ਹੋ ਗਿਆ? ਐਂ ਥੋੜੀ ਵੀ ਫਿਰ ਆਪਾਂ ਉਹਦਾ ਰਿਸ਼ਤਾ ਤੜਾ ਨਹੀਂ ਸਕਦੇ। ਤੂੰ ਜਾਣਦਾ ਕਿ ਨਹੀਂ?
ਮੇਰੇ ਪੇਕੇ ਜਾਂਦੇ ਸੀ ਮਾਂ, ਮੇਰੇ ਪੇਕੇ।
ਅੱਛਾ, ਅੱਜ ਤੇਰੇ ਪੇਕੇ ਕਿਉਂ ਚੱਲੀ ਆ ਤੂੰ? ਕਿਉਂ, ਤੇਰੇ ਭਰਾ ਨੇ ਕੋਈ ਕਾਂਡ ਕੂੰਡ ਤਾਂ ਨਹੀਂ ਕਰਤਾ? ਪੰਚਾਇਤ ਚ ਬੁਲਾਉਣਾ ਹੋਣਾ ਤੈਨੂੰ।
ਲੈ ਆ ਗਈ ਧੀ ਰਾਣੀ। ਆ ਜਾ ਵੀ ਆ ਜਾ ਮੇਰਾ ਸ਼ੇਰ ਬੱਗਾ। ਹਾਂ
ਓਹੋ ਮੰਮੀ, ਗਰਮੀ ਬਹੁਤ ਸੀ ਬਾਜ਼ਾਰ 'ਚ।
ਹੂੰ
ਗਰਮੀ ਤਾਂ ਹੈਗੀ ਸੀ। ਆ ਗਈ ਮੇਰੀ ਧੀ। ਪੁੱਤ, ਤੇਰੇ ਨਾਲ ਇੱਕ ਤੇਰੇ ਡੈਡੀ ਨੇ ਸਲਾਹ ਕਰਨੀ ਸੀ।
ਹਾਂਜੀ, ਆ ਗਈ। ਕੀ ਸਲਾਹ ਕਰਨੀ ਆ ਹੁਣ ਮੰਮੀ? ਪਾਣੀ ਵੀ ਨਹੀਂ ਪੀਤਾ ਮੈਂ ਤਾਂ ਹਜੇ।
ਕੋਈ ਨਾ, ਪਾਣੀ ਮੈਂ ਲਿਆ ਦੂੰਗੀ ਤੈਨੂੰ, ਤੂੰ ਪਹਿਲਾਂ ਤੇਰੇ ਡੈਡੀ ਦੀ ਗੱਲ ਸੁਣ ਲੈ।
ਦੇਖ ਪੁੱਤ, ਗੱਲ ਇਹ ਹੈ ਵੀ ਮੁੰਡੇ ਵਾਲੇ ਵਿਆਹ ਨੂੰ ਕਰਦੇ ਆ ਕਾਹਲੀ, ਇਸ ਗੱਲ ਦਾ ਤੈਨੂੰ ਪਤਾ ਹੀ ਹੈ। ਪਰ ਹੁਣ ਤੂੰ ਦੱਸ ਵੀ ਤੂੰ ਕਿਸ ਤਰ੍ਹਾਂ ਦਾ ਵਿਆਹ ਕਰਾਉਣਾ ਹੈ?
ਲੈ ਡੈਡੀ, ਇਹ ਕਿਹੋ ਜਿਹਾ ਸਵਾਲ ਆ? ਜਿਵੇਂ ਸਾਰਿਆਂ ਦੇ ਵਿਆਹ ਹੁੰਦੇ ਉਵੇਂ ਮੈਂ ਕਰਾਉਣਾ।
ਉਹ ਪੁੱਤ, ਗੱਲ ਇਹ ਹੈ ਵੀ ਮੁੰਡੇ ਵਾਲੇ ਜ਼ਿਆਦਾ ਇਕੱਠ ਬੱਠ ਨਹੀਂ ਕਰਨਾ ਚਾਹੁੰਦੇ। ਜੇ ਤੂੰ ਠੀਕ ਸਮਝਦੀ ਐ ਤਾਂ ਆਪਾਂ ਉਹਨਾਂ ਦੀ ਸਲਾਹ ਨਾਲ ਕੰਮ ਕਰ ਲਈਏ।
ਨਹੀਂ ਪਾਪਾ, ਇਹੋ ਜਿਹਾ ਕਿਹੜਾ ਮੁੰਡਾ ਜਿਹੜਾ ਆਪਦੇ ਵਿਆਹ 'ਚ ਨਹੀਂ ਇਕੱਠ-ਵੱਠ ਕਰਨਾ ਚਾਹੁੰਦਾ?
ਪੁੱਤ, ਗੱਲ ਤਾਂ ਕੁਛ ਵੀ ਨਹੀਂ, ਮੁੰਡੇ ਦੀ ਭਰਜਾਈ ਰਿਸ਼ਤਾ ਨਹੀਂ ਹੋਣ ਦਿੰਦੀ ਸੀ। ਉਹ ਕਹਿੰਦੀ ਸੀ ਵੀ ਮੈਂ ਆਪਦੀ ਮਰਜ਼ੀ ਦਾ ਰਿਸ਼ਤਾ ਲੈ ਕੇ ਆਉਂਗੀ, ਤਾਂ ਕਰਕੇ ਉਹਨੇ ਕਲੇਸ਼ ਪਾ ਰੱਖਿਆ ਘਰੇ।
ਨਹੀਂ ਪਾਪਾ, ਜਿੱਥੇ ਪਰਿਵਾਰ ਦੀ ਆਪਸੀ ਰਜ਼ਾਮੰਦੀ ਨਹੀਂ, ਤੁਸੀਂ ਮੇਰਾ ਰਿਸ਼ਤਾ ਕਿਉਂ ਕਰਕੇ ਆਏ ਉੱਥੇ?
ਉਹ ਪੁੱਤ, ਬਾਕੀ ਤਾਂ ਸਾਰੇ ਰਾਜੀ ਐ, ਬਸ ਇੱਕੋ ਦੀ ਧੌਣ 'ਚ ਕਿੱਲਾ ਅੜਿਆ ਹੋਇਆ ਹੈ। ਇਸੇ ਕਰਕੇ ਤੇਰੀ ਸੱਸ ਦਾ ਫੋਨ ਆਇਆ ਸੀ ਵੀ ਜੇ ਵਿਆਹ ਕਰਾਂਗੇ ਰਿਸ਼ਤੇਦਾਰ ਇਕੱਠੇ ਹੋਣਗੇ ਤੇ ਰਿਸ਼ਤੇਦਾਰਾਂ ਦੇ ਵਿੱਚ ਕੋਈ ਤੁਹਾਡੀ ਧੀ ਨੂੰ ਜਾਂ ਤੁਹਾਨੂੰ ਆਵਾ ਤਵਾ ਬੋਲੇ ਤਾਂ ਫਿਰ ਇਹਦੇ ਵਿੱਚ ਤਾਂ ਬਦਨਾਮੀ ਹੈ ਤੁਹਾਡੀ। ਇਸ ਕਰਕੇ ਉਹ ਚੁੰਨੀ ਚੜਾਵਾ ਕਰਨਾ ਚਾਹੁੰਦੇ।
ਦੇਖ ਪੁੱਤ, ਤੇਰੇ ਨਾਲ ਜ਼ੋਰ ਜ਼ਬਰਦਸਤੀ ਕੋਈ ਨਹੀਂ, ਜਿਵੇਂ ਤੈਨੂੰ ਚੰਗਾ ਲੱਗੇ ਤੂੰ ਉਹ ਦੱਸ ਦੇ, ਉਵੇਂ ਹੀ ਕਰਾਂਗੇ।
ਨਹੀਂ ਮੰਮੀ ਪਾਪਾ, ਜਿੱਥੇ ਮੇਰੇ ਪੇਕਿਆਂ ਦੀ ਇੱਜ਼ਤ ਦੀ ਗੱਲ ਆਉਂਦੀ ਆ ਨਾ, ਮੈਨੂੰ ਉਹ ਤੋਂ ਵੱਧ ਕੇ ਕੁਛ ਨਹੀਂ ਹੈਗਾ। ਨਾਲੇ ਮੇਰੇ ਪਾਪਾ ਦੀ ਖੁਸ਼ੀ 'ਚ ਮੇਰੀ ਖੁਸ਼ੀ ਆ।
ਆਹ ਕੀਤੀ ਨਾ ਮੇਰੀ ਧੀ ਨੇ ਸਿਆਣੀਆਂ ਧੀਆਂ ਵਾਲੀ ਗੱਲ। ਨਾਲੇ ਪੁੱਤ, ਚੰਗਾ ਵਰ ਤੇ ਚੰਗਾ ਘਰ ਕਿਸਮਤ ਨਾਲ ਮਿਲਦੇ ਆ।
ਹਾਂਜੀ ਪਾਪਾ।
ਚੱਲ ਚੰਗਾ, ਮੈਂ ਰੋਟੀ ਰੂਟੀ ਬਣਾਉਣੀ ਆ, ਆ ਜਾ ਅੰਦਰ ਪਾਣੀ ਧਾਣੀ ਪੀ ਲੈ, ਨਾਲੇ ਆਹ ਸਮਾਨ ਸਾਂਭ ਦੇ।
ਪਾਪਾ ਆਜੋ, ਤੁਹਾਨੂੰ ਵੀ ਸਮਾਨ ਦਿਖਾ ਦਿੰਨੀ ਆ।
ਚੱਲ ਪੁੱਤ ਹੈਂ।
ਜੱਸ, ਸ਼ਹਿਰ ਨੂੰ ਨਹੀਂ ਜਾਣਾ?
ਹਾਂ ਮਾਤਾ,
ਕਿੱਥੇ ਨੂੰ ਤਿਆਰ ਹੋਣ ਲੱਗਾ?
ਉਹ ਸ਼ਹਿਰ ਨੂੰ ਹੀ ਤਿਆਰ ਹੋਣ ਲੱਗਾ, ਤੈਨੂੰ ਕਿਹਾ ਤਾਂ ਹੈ।
ਅੱਛਾ, ਆ ਡਿੰਪਲ ਦੀ ਟੈਨਸ਼ਨ ਵਿੱਚ ਨਾ ਬਸ ਉਧਰ ਹੀ ਦਿਮਾਗ ਘੁੰਮੀ ਜਾਂਦਾ।
ਚੱਲ ਮੇਰੀ ਗੱਲ ਸੁਣ, ਮੈਂ ਗੱਡੀ ਕੱਢ ਲਾਂ, ਤੂੰ ਆ ਜਾ ਤਿਆਰ ਹੋ ਕੇ ਤੂੰ ਵੀ।
ਚੱਲ ਮੈਂ ਚੁੰਨੀ ਬਦਲਣੀ ਆ, ਚੁੰਨੀ ਲੈ ਕੇ ਆਉਣੀ। ਚੱਲ ਤੂੰ ਕੱਢ ਗੱਡੀ।
ਆ ਜਾ ਕੇਰਾਂ, ਫਿਰ ਕਹੇਂਗੀ ਜਾਂਦਾ ਨਹੀਂ ਹੈਗਾ।
ਨਾ ਜੇ ਮੰਮੀ ਨਾਲ ਵਗ ਗਿਆ, ਮੇਰੀ ਤਾਂ ਸਾਰੀ ਸਕੀਮ ਹੀ ਫੇਲ ਹੋ ਜਾਣੀ ਆ। ਇਹ ਤੋਂ ਪਹਿਲਾਂ ਕਿ ਸਾਰਾ ਪਲਾਨ ਚੌਪਟ ਹੋ ਜੇ, ਇਹਨੂੰ ਰੋਕਣਾ ਪੈਣਾਗਾ। ਜੱਸ, ਮੇਰੀ ਗੱਲ ਸੁਣ।
ਹਾਂ ਭਾਬੀ।
ਤੂੰ ਕਿੱਧਰ ਚੱਲਿਆ ਆ ਗੱਡੀ ਲੈ ਕੇ?
ਮੈਂ ਮੰਮੀ ਨੂੰ ਬਾਜ਼ਾਰ 'ਚ ਲੈ ਕੇ ਚੱਲਿਆ, ਕੀ ਹੋ ਗਿਆ?
ਮੰਮੀ ਨੂੰ ਬਾਜ਼ਾਰ ਲੈ ਕੇ ਚੱਲਿਆ? ਸਾਨੂੰ ਕਦੋਂ ਤਿਆਰ ਕੀਤਾ? ਸਾਨੂੰ ਕੀ ਕਹਿੰਦਾ ਸੀ ਵੀ ਕੁੜੀ ਦੇ ਘਰ ਜਾਣਾਗਾ।
ਓਹੋ, ਉਹ ਮੇਰੇ ਤਾਂ ਗੱਲ ਹੀ ਨਹੀਂ ਦਿਮਾਗ 'ਚ ਰਹੀ ਭਾਬੀ ਵੀ ਆਪਾਂ ਉੱਥੇ ਵੀ ਜਾਣਾਗਾ।
ਉਹੀ ਤੈਨੂੰ ਕਹੀ ਜਾਨੀ ਆ ਪਾਗਲਾ। ਫਿਰ ਤੂੰ ਕਹਿਣਾ ਹੁਣਾ ਭਾਬੀ ਤੂੰ ਮੈਨੂੰ ਐ ਕਹਿ ਦਿੰਦੀ ਆ ਮੋਟੇ ਦਿਮਾਗ ਦਾ, ਤੇਰਾ ਸੱਚੀ ਦਿਮਾਗ ਕੰਮ ਨਹੀਂ ਕਰਦਾ। ਵੀ ਜੇ ਕਿਸੇ ਮੁੰਡੇ ਨੂੰ ਐ ਮੌਕਾ ਮਿਲ ਜੇ ਨਾ ਕੁੜੀ ਦੇ ਘਰ ਜਾਣ ਦਾ, ਉਹ ਐ ਗਵਾਉਂਦਾ ਨਹੀਂ ਹੁੰਦਾ ਮੌਕਾ।
ਉਹ ਭਾਬੀ, ਸੱਚੀ ਮੇਰੇ ਤਾਂ ਗੱਲਾਂ ਦਿਮਾਗ 'ਚ ਹੀ ਨਿਕਲ ਗਈਆਂ ਵੀ ਆਪਾਂ ਉੱਥੇ ਵੀ ਜਾਣਾ, ਤੁਹਾਨੂੰ ਤਿਆਰ ਹੋਣ ਲਈ ਕਿਹਾ ਮੈਂ। ਉਹ ਤਾਂ ਮੰਮੀ ਮੈਨੂੰ ਕਿੱਦਣ ਦੀ ਕਾਹਲੀ ਕਰੀ ਜਾਂਦੀ ਆ, ਸਮਾਨ ਲੈ ਕੇ ਆਉਣਾ, ਸਮਾਨ ਲੈ ਕੇ ਆਉਣਾ। ਮੈਂ ਕਿਹਾ ਚੱਲ ਤੈਨੂੰ ਦਵਾ ਲਿਆਉਣਾ ਸਮਾਨ।
ਤੂੰ ਐਂ ਕਰ, ਕੇਰਾ ਮੰਮੀ ਨੂੰ ਮਨਾ ਕਰ ਦੇ, ਫਿਰ ਲੈ ਜੀ ਮੰਮੀ ਨੂੰ। ਹੁਣ ਤਾਂ ਸਗੋਂ ਟਾਈਮ ਆ ਆਪਣੇ ਕੋਲ, ਆਪਾਂ ਹੁਣ ਜਾ ਆਨੇ ਆ।
ਯਾਰ, ਮੰਮੀ ਨੂੰ ਮਨਾ ਕਿਵੇਂ ਕਰਾਂ ਹੁਣ? ਉਹ ਤਾਂ ਤਿਆਰ ਹੋਈ ਖੜੀ ਹੈਗੀ।
ਵੀ ਕਹਿ ਦੇ ਕੋਈ ਬਹਾਨਾ ਬੁਨਾ ਲਾ ਦੇ। ਤੈਨੂੰ ਪਤਾ ਮੁੜ ਕੇ ਵਿਆਹ ਦੇ ਦਿਨ ਨੇੜੇ ਨੇ, ਘਰੇ ਕੰਮ ਬਥੇਰੇ ਨੇ, ਫਿਰ ਮੈਨੂੰ ਫਿਰ ਮੇਰੇ ਕੋਲ ਟਾਈਮ ਨਹੀਂ।
ਫਿਰ ਹੁਣ ਮੰਮੀ ਨੂੰ ਬਹਾਨਾ ਲਾਉਣਾ ਪੈਣਾ ਕੋਈ ਨਾ ਕੋਈ।
ਹੋਰ ਜਾਂ ਕਹਿ ਕੇ ਮਨਾ ਕਰ ਦੇ ਤੂੰ।
ਚੱਲ ਮੈਂ ਦੇਖਦਾ, ਮੰਮੀ ਨੂੰ ਕਹਿਣਾ ਮੈਨੂੰ ਤਾਂ ਕੋਈ ਜ਼ਰੂਰੀ ਕੰਮ ਹੋ ਗਿਆ, ਕਿਸੇ ਮੁੰਡੇ ਨਾਲ ਜਾਣਾ ਮੈਂ ਤਾਂ।
ਹਾਂ। ਹੋਰ
ਚੱਲ ਮੈਂ ਕਹਿਣਾ ਗਾ।
ਨਾ ਤੂੰ ਉਰੇ ਗੱਡੀ ਕੋਲੇ ਖੜੀ ਕੀ ਕਰਦੀ ਐ?
ਗੱਡੀ ਚਲਾਉਣੀ ਸਿੱਖਦੀ ਆ, ਤੂੰ ਦੱਸ ਤੈਂ ਕੀ ਕਰਨਾ?
ਚਲਾਉਣੀ ਤੂੰ ਦਿਮਾਗ ਠੀਕ ਐ? ਇਹ ਜਿੱਦਾਂ ਤੂੰ ਗੱਡੀ ਚਲਾਏਂਗੀ, ਪਹਿਲਾਂ ਮੈਨੂੰ ਜਾ ਕੇ ਰੋਡ ਤੋਂ ਲੋਕ ਪਰੇ ਕਰਨੇ ਪਿਆ ਕਰਨਗੇ। ਤੇਰਾ ਕੀ ਪਤਾ ਕਿੱਧਰ ਨੂੰ ਕਰਦੇ।
ਤੈਨੂੰ ਕੀ ਲੱਗਦਾ ਵੀ ਮੈਂ ਗੱਡੀ ਚਲਾਉਣੀ ਸਿੱਖ ਨਹੀਂ ਸਕਦੀ?
ਗੱਡੀ ਚਲਾਉਣੀ ਤੇਰੇ ਵਾਸਤੇ ਕੀ ਔਖੀ ਐ, ਜਿਹੜੀ ਐਡੇ ਵੱਡੇ ਬੰਦੇ ਨੂੰ ਚਲਾਈ ਜਾਨੀ ਐ? ਉਹ ਇੱਕ ਗੱਲ ਐ, ਮੈਂ ਤਾਂ ਉਹ ਬੰਦੇ ਤੇ ਹੈਰਾਨ ਆ, ਐਡਾ ਵੱਡਾ ਕਿਹੜਾ ਬੁੱਝ ਐ ਜਿਹਨੇ ਤੈਨੂੰ ਹਾਂ ਕਰਤੀ ਮੈਂ ਗੱਡੀ ਸਿਖਾ ਦੂੰ।
ਜਿਹੜਾ ਮਰਜ਼ੀ ਹੋਵੇ ਉਹ, ਤੂੰ ਕੀ ਲੈਣਾ?
ਮੈਂ ਤਾਂ ਕੀ ਲੈਣਾ ਹੈ? ਉਹਨੂੰ ਪਤਾ ਨਹੀਂ ਹੋਣਾ ਤੇਰਾ, ਆਪਦੀ ਜ਼ਿੰਦਗੀ ਕਿਹੜਾ ਉਹਨੂੰ ਪਿਆਰੀ ਹੋਣੀ ਜਿਹੜਾ ਤੈਨੂੰ ਗੱਡੀ ਸਿਖਾਉਣ ਲੱਗਿਆ।
ਚੱਲ ਮੇਰੀ ਗੱਲ ਸੁਣ, ਮੈਨੂੰ ਨਾ ਭਕਾਈ ਘੱਟ ਮਾਰਿਆ ਕਰ। ਜੇ ਤੈਂ ਸਾਡੇ ਨਾਲ ਜਸ਼ਨ ਦੇ ਘਰ ਜਾਣਾ ਤਾਂ ਆਪਦਾ ਤਿਆਰ ਹੋ ਜਾ, ਫੇਰ ਨਾ ਕਿਤੇ ਬਿੱਲੀ ਵਰਗਾ ਮੂੰਹ ਬਣਾ ਕੇ ਬੈਠਾ ਰਹੀਂ ਵੀ ਮੈਨੂੰ ਨਾਲ ਨਹੀਂ ਲੈ ਕੇ ਗਏ।
ਲੈ, ਮੇਰੀ ਭਰਜਾਈ ਦਾ ਘਰ ਹੈ, ਮੈਂ ਕਿਉਂ ਨਹੀਂ ਜਾਊਂਗਾ? ਮੈਂ ਤਾਂ ਬਈ ਨਾਲ ਜਾਊਂਗਾ।
ਹਾਂ, ਜਾ ਕੇ ਫਿਰ ਫਟਾਫਟ ਤਿਆਰ ਹੋ ਜਾ, ਫਿਰ ਕਿਤੇ ਰੋਵੇਂ।
ਚੱਲ। ਚੱਲ ਚੰਗਾ ਫਿਰ, ਉਹ ਮੇਰਾ ਨਵਾਂ ਕੁੜਤਾ ਪਜਾਮਾ ਤਾਂ ਕੱਢ ਦੇ, ਉਹੀ ਪਾ ਕੇ ਜਾਊਂਗਾ।
ਹੋਰ ਨਾ ਕਿਤੇ ਮੈਂ ਤੈਨੂੰ ਕੋਟ ਪੈਂਟ ਕੱਢ ਕੇ ਦੇ ਦਾਂ। ਤੁਰਦਾ ਕਿ ਨਹੀਂ?
ਉਹ ਚੱਲ ਚੰਗਾ ਫਿਰ, ਐਂ ਦੇਖੀ ਡਰਾਇਆ ਜਿਹਾ ਨਾ ਕਰ ਮੈਨੂੰ। ਤੈਨੂੰ ਕੀ ਲੱਗਦਾ ਵੀ ਮੈਂ ਮੈਂ ਤੇਥੋਂ ਡਰਦਾ?
ਤੈਂ ਅੰਦਰ ਜਾਣਾ ਕਿ ਨਹੀਂ?
ਉਹ ਜਾਨਾ, ਐਂ ਕਾਹਤੋਂ ਘੂਰੀਆਂ ਜਿਹੀਆਂ ਵੱਟੀ ਜਾਂਦੀ ਹੁੰਨੀ ਐ?
ਤੁਰਦਾ ਕਿ ਨਹੀਂ? ਨਾਲੇ ਮੇਰੀ ਗੱਲ ਸੁਣ ਇੱਕ ਹੋਰ, ਅੰਦਰ ਜਾ ਕੇ ਨਾ ਆਪਦੀ ਮਾਂ ਦੇ ਸਾਹਮਣੇ ਕੋਈ ਬਕਵਾਸ ਨਾ ਕਰਦੀ ਵੀ ਅਸੀਂ ਕਿੱਧਰ ਜਾਂਦੇ ਹਾਂ ਕਿੱਧਰ ਨਹੀਂ, ਆਪਦਾ ਮੂੰਹ ਬੰਦ ਰੱਖੀ।
ਉਹ ਤੈਨੂੰ ਪਤਾ ਹੈ, ਜੇ ਮਾਂ ਨੇ ਮੈਨੂੰ ਪੁੱਛਿਆ ਤਾਂ ਮੈਥੋਂ ਝੂਠ ਨਹੀਂ ਬੋਲਿਆ ਜਾਣਾ, ਫਿਰ ਮੈਂ ਦੱਸ ਦੇਣਾ ਵੀ ਮੈਂ ਕਿੱਧਰ ਚੱਲਿਆ।
ਇੱਧਰ ਮੂੰਹ ਕਰ ਮੇਰੇ ਵੱਲ। ਤੈਨੂੰ ਝੂਠ ਬੋਲਣ ਨੂੰ ਕੌਣ ਕਹਿ ਰਿਹਾ? ਜੇ ਤੈਨੂੰ ਪੁੱਛੂਗੀ ਨਾ ਤੇ ਆਪਦੇ ਮੂੰਹ ਤੇ ਚੇਪੀ ਲਾ ਲਈ, ਜਵਾਬ ਨਾ ਦੇਈ, ਮੈਂ ਆਪੇ ਗੱਲ ਸੰਭਾਲ ਲਾਂਗੀ।
ਚੱਲ ਚੰਗਾ ਫਿਰ, ਕੁੜਤਾ ਪਜਾਮਾ ਤਾਂ ਕੱਢ ਦੇਣਾ ਵਾ।
ਜਿਹੜੇ ਕੱਪੜੇ ਪਏ ਨੇ ਨਾ ਚੱਕ ਕੇ ਪਾ ਲੈ, ਮੇਰੇ ਕੋਲ ਟਾਈਮ ਨਹੀਂ ਹੈਗਾ, ਚੱਲ ਵਗ ਜਾ।
ਨਾ ਨਾਲੇ ਤੈਨੂੰ ਕੀ ਲੱਗਦਾ, ਘੂਰੀਆਂ ਜਿਹੀਆਂ ਵੱਟਦੀਆਂ, ਮੈਂ ਤੇਥੋਂ ਮੈਂ ਤੇਥੋਂ ਡਰਦਾ ਤੇ ਤੂੰ ਹੈ
ਜਾਵੇਂਗਾ?
ਜਾਨਾ, ਊਂ ਨਾ ਸਾਰਾ ਦਿਨ ਡਰਾਇਆ ਜਿਹਾ ਕਰ।
ਛੇਤੀ ਦੇਣੀ ਤਿਆਰ ਹੋ ਜੀ। ਨਾਲੇ ਹੁਣ ਐ ਨਹੀਂ ਸਮਝ ਆਉਂਦੀ ਮੈਨੂੰ, ਜੇ ਤਿੰਨੋਂ ਇਕੱਠੇ ਘਰੋਂ ਬਾਹਰ ਨਿਕਲ ਗਏ ਅੱਜ ਸੂਸ ਨੂੰ ਪਤਾ ਲੱਗ ਜੂਗਾ, ਪਤਾ ਨਹੀਂ ਕਿੱਥੇ ਜਾਂਦੇ ਨੇ, ਇਹ ਘਰੇ ਕਲੇਸ਼ ਪਾਊਗੀ। ਐਂ ਕਰਦੇ ਆ, ਕੱਲੇ ਕੱਲੇ ਜਾਣੇ ਨਿਕਲਦੇ ਆ ਘਰੋਂ, ਫੇਰ ਸਹੀ ਰਹੂਗਾ।
ਬੇ ਤਾਰੀ,
ਹਾਂ ਮਾਂ।
ਬੇ ਬੂਥਾ ਪੂੰਝ ਲੈ, ਮੇਰੀ ਗੱਲ ਸੁਣ।
ਹਾਂ।
ਅੱਖਾਂ ਤਾਂ ਖੋਲ ਲਾ।
ਖੜ ਜਾ, ਧੁੱਪੇ ਖੜਿਆ ਤੀ। ਹਾਂ ਬੋਲ।
ਹਾਂ, ਊਈਂ ਸਾਰਾ ਦਿਨ ਨੀਂਦ 'ਚ ਹੀ ਰਹਿੰਦਾ ਹੈਗਾ। ਮੇਰੀ ਗੱਲ ਸੁਣ, ਮੈਂ ਤਾਂ ਹੀ ਕਹਿਣੀ ਆ, ਆ ਫੋਟੋ ਲੈ ਜਾ ਤੂੰ ਤੇ ਕੁੜੀ ਵਾਲਿਆਂ ਨੂੰ ਦਿਖਾ ਕੇ ਆ।
ਆ ਜੱਸ ਦੀ ਫੋਟੋ ਕਾਹਤੋਂ ਲਈ ਫਿਰਦੀ ਐ?
ਬੇ ਕੁੜੀ ਵਾਲਿਆਂ ਨੂੰ ਦਿਖਾਇਆ, ਉਹਨੂੰ ਐਂ ਕਹਦੇ ਵੀ ਬਸ ਭਾਈ ਤੁਸੀਂ ਰਿਸ਼ਤਾ ਪੱਕਾ ਕਰੋ, ਮੁੰਡੇ ਵਾਲਿਆਂ ਦੀ ਸਾਰੀ ਸਾਈ ਦੀ ਮੇਰੀ ਮਾਂ ਲੈਂਦੀ ਹੈ। ਆ ਲੈ ਫੜ ਫੋਟੋ।
ਨਾ ਕਿਵੇਂ ਇਹ ਰਿਸ਼ਤੇ ਦੀ ਸਾਈ ਦੀ ਸੂਈ ਦੀ ਤੂੰ ਕਿਵੇਂ ਲੈ ਲੇਗੀ ਜਦੋਂ ਅਗਲਾ ਪਹਿਲੀ ਮੰਗਿਆ ਹੋਇਆ?
ਬੇ ਜੇ ਮੰਗਿਆ ਹੋਇਆ ਫੇਰ ਕੀ ਹੋ ਗਿਆ? ਐਂ ਥੋੜੀ ਵੀ ਫਿਰ ਆਪਾਂ ਉਹਦਾ ਰਿਸ਼ਤਾ ਤੜਾ ਨਹੀਂ ਸਕਦੇ। ਤੂੰ ਜਾਣਦਾ ਕਿ ਨਹੀਂ?
ਨਾ ਐਵੇਂ ਕਿਵੇਂ ਟੁੱਟ ਜੂ ਜਦੋਂ ਅਗਲਾ ਪਹਿਲੀ ਮੰਗਿਆ ਹੋਇਆ? ਜੇ ਨਾ ਮੰਗਿਆ ਹੋਇਆ ਫਿਰ ਤਾਂ ਆਪਾਂ ਕਹਿ ਦੀ ਵੀ ਭਾਈ ਚੱਲ ਹਾਂ ਰਿਸ਼ਤਾ ਕਰਵਾਉਣਾ, ਤੂੰ ਕਿਵੇਂ ਅਗਲੇ ਦੀ ਜ਼ਿੰਮੇਵਾਰੀ ਓਟ ਲੇਗੀ?
ਮੇਰੀ ਗੱਲ ਸੁਣ ਲੈ, ਰਿਸ਼ਤਾ ਤਾਂ ਮੈਂ ਤੜਾ ਕੇ ਹਟੂੰਗੀ, ਨਹੀਂ ਫਿਰ ਭਾਈ ਧੁੱਪ ਚ ਮੱਚਦੀ ਮੈਂ ਆਪ ਜਾਊਂਗੀ।
ਤੈਨੂੰ ਪਤਾ ਬਿਹਾਲ ਵਿਚੋਲੇ ਦਾ ਰਿਸ਼ਤਾ ਕਰਵਾਇਆ ਹੋਇਆ ਐ ਨਹੀਂ ਟੁੱਟਦਾ ਹੈਗਾ ਇਹ।
ਬੇ ਲੰਡੂ ਵਿਚੋਲਾ ਹੈਗਾ, ਜੇ ਲੰਡੂ ਵਿਚੋਲੇ ਰਿਸ਼ਤਾ ਕਰਾ ਸਕਦੇ ਨਾ ਤਾਂ ਮੇਰੇ ਵਰਗੀ ਤਕੜੀ ਵਿਚੋਲਣ ਰਿਸ਼ਤਾ ਮਿੰਟ ਚ ਤੜਾ ਸਕਦੀ ਐ।
ਮਾਂ ਇਹ ਰਿਸ਼ਤੇ ਰੁਸ਼ਤੇ ਨਹੀਂ ਟੁੱਟਦੇ ਹੁੰਦੇ, ਤੂੰ ਐਵੇਂ ਨਾ ਦੇਖ ਕੋਈ ਟੱਕਰਾਂ ਮਾਰ, ਐਵੇਂ ਕੱਲ ਨੂੰ ਪਤਾ ਲੱਗ ਗਿਆ ਨਾ ਰਿਸ਼ਤੇਦਾਰੀ 'ਚ ਫਰਕ ਪਊ, ਨਾਲੇ ਉਹਦੇ ਗਾਲਾਂ ਮੇਰੇ ਪਵਾਏਗੀ।
ਮੇਰੀ ਗੱਲ ਸੁਣ, ਨਾਲੇ ਹੌਲੀ ਬੋਲ ਮਰਨਿਆ, ਕੰਧਾਂ ਦੇ ਵੀ ਕੰਨ ਹੁੰਦੇ ਹੈਗੇ।
ਹਾਂ ਕਹਿੰਦੀ ਕੰਧਾਂ ਦੇ ਕੰਨ ਬੋਲਦੀਆਂ ਤਾਂ ਨਹੀਂ ਕੰਨੇ ਹੋਣੇ ਕੰਧਾਂ ਦੇ, ਬੋਲਦੀਆਂ ਤਾਂ ਨਹੀਂ ਕੰਧਾਂ ਦੇ ਮੂੰਹ ਤਾਂ ਨਹੀਂ।
ਨਾ ਤੁਸੀਂ ਦੋਵੇਂ ਮਾਂ ਪੁੱਤ ਕਿਹਦਾ ਰਿਸ਼ਤਾ
ਦੀਆਂ ਗੱਲਾਂ ਕਰੀ ਜਾਂਦੇ ਹੋ।
ਆਹ ਆ ਦੇਖ ਲਾ, ਮੈਂ ਤੈਨੂੰ ਕਿਹਾ ਸੀ ਨਾ ਵੀ ਕੰਧਾਂ ਦੇ ਵੀ ਕੰਨ ਹੁੰਦੇ ਆ, ਐਂ ਸੁਣ ਲੈਂਦੀਆਂ ਕੰਨਾਂ।
ਉਹ ਕਾਹਨੂੰ ਕਰਦੇ ਆ ਰਿਸ਼ਤੇ ਦੀ ਗੱਲ ਆ। ਇਹ ਤਾਂ ਫਿਰ ਤੁਰਦੀ ਫਿਰਦੀ ਕੰਧ ਆ, ਜਿਉਂਦੀ ਜੀ ਚ ਸਾਂਭ ਹੀ ਨੇ।
ਵੇ ਤੁਸੀਂ ਮੇਰੇ ਨਾਲ ਬਾਹਲੀ ਭਕਾਈ ਨਾ ਮਾਰੋ, ਜਿਹੜੀ ਗੱਲ ਦਾ ਜਵਾਬ ਮੈਂ ਮੰਗਿਆ ਨਾ, ਉਸ ਗੱਲ ਦਾ ਜਵਾਬ ਦਿਓ ਵੀ ਕਿਹਦਾ ਰਿਸ਼ਤਾ ਤੋੜਾਉਂਦੇ ਹੋ ਤੁਸੀਂ?
ਕਿ ਰਿਸ਼ਤੇ ਦੀ ਤਾਂ ਅਸੀਂ ਗੱਲ ਹੀ ਨਹੀਂ ਕਰੀ, ਕੋਈ ਰਿਸ਼ਤੇ ਦੀ ਗੱਲ ਨਹੀਂ ਕਰੀ।
ਆਹੋ, ਨਾਲੇ ਤੈਂ ਸਾਡੀਆਂ ਗੱਲਾਂ ਤੋਂ ਕੀ ਲੈਣਾ ਹੈਗਾ?
ਕਿਹੜਾ ਰਿਸ਼ਤਾ ਤੁੜਵਾਉਣਾ? ਹਾਂ ਹਾਂ ਹਾਂ, ਹੋਰ ਉਹੀ ਤਾਂ ਗੱਲ ਆ, ਕਿਹੜਾ ਰਿਸ਼ਤਾ? ਹਾਂ ਹਾਂ,
ਗੱਲਾਂ ਤੋਂ ਲੈਣਾ ਤਾਂ ਕਿਉਂ ਨਹੀਂ ਕੁਛ। ਕੋਈ ਨਹੀਂ, ਇੱਕ ਵਾਰੀ ਮੈਨੂੰ ਪਤਾ ਲੱਗ ਜਾਣ ਦੋ ਵੀ ਤੁਸੀਂ ਕਿਹਦਾ ਰਿਸ਼ਤਾ ਤੜਾਉਣ ਦੀਆਂ ਗੱਲ। ਅੱਛਾ, ਇੱਕ ਮਿੰਟ ਇੱਕ ਮਿੰਟ, ਕਿਤੇ ਡਿੰਪਲ ਦੇ ਦਿਓਰ ਦਾ ਕਿਸੇ ਪਾਸੇ ਰਿਸ਼ਤਾ ਤਾਂ ਨਹੀਂ ਪੱਕਾ ਹੋ ਗਿਆ? ਤੁਸੀਂ ਉਹਦਾ ਰਿਸ਼ਤਾ ਤੜਵਾਉਣ ਦੀ ਗੱਲ ਕਰਦੇ ਹੋਵੋ?
ਉਹੀ ਤਾਂ ਗੱਲ ਹੈ ਵੀ ਐਂ ਥੋੜੀ ਹੁੰਦਾ ਵੀ ਅਗਲੀ ਦਾ ਅਗਲੇ ਦਾ ਮਸਾਂ ਦਾ ਰਿਸ਼ਤਾ ਹੋਇਆ। ਹਾਂ, ਵੀ ਐਂ ਦੇਖ ਲੈ, ਮੈਨੂੰ ਵੀ ਨਾਲ ਖਿੱਚੀ ਜਾਂਦੀਆਂ ਨੇ ਰਿਸ਼ਤਾ ਤੜਵਾਉਣ ਵਾਲੇ ਚੱਕਰ 'ਚ।
ਕਿਉਂ ਕਿਸੇ ਦਾ ਵਸਦਾ ਵਸਾਇਆ ਘਰ ਉਜਾੜਨ ਤੇ ਲੱਗੇ ਹੋ? ਵਸ ਲੈਣ ਦੋ ਜੇ ਕਿਸੇ ਦਾ ਘਰ ਵਸਦਾ ਹੈ।
ਨਹੀਂ ਤੈਂ ਕੀ ਲੈਣਾ? ਤੂੰ ਆਪਦੇ ਕੰਮ ਤੱਕ ਮਤਲਬ ਰੱਖਿਆ ਕਰ, ਤੂੰ ਆਂਦਾ ਨਾ ਕੰਮ ਕਰ ਲੈ, ਤੈਂ ਕੀ ਲੈਣਾ ਹੈਗਾ? ਅਸੀਂ ਜੋ ਮਰਜ਼ੀ ਕਰੀਏ।
ਚੱਲ ਚਾਹ ਦੀ ਘੁੱਟ ਬਣਾ ਦੇ, ਮੈਂ ਚਾਹ ਚਾਹ ਬਣ ਬਣ ਰਹੀ ਹੈ।
ਨਾ ਤੈਨੂੰ ਕਿਸੇ ਨੇ ਸੁੱਖ ਕੇ ਦਿੱਤਾ ਵੀ ਇਹਨਾਂ ਦੇ ਪੁੱਠੇ ਕੰਮਾਂ 'ਚ ਤੂੰ ਇਹਨਾਂ ਦਾ ਸਾਥ ਦੇਣਾ?
ਮੈਂ ਕਦੋਂ ਕਿਹਾ? ਮੈਂ ਤਾਂ ਆਪ ਹੀ ਕਹਿਣਾ ਵੀ ਗਲਤ ਕੰਮ।
ਮੇਰੀ ਗੱਲ ਐ ਸੁਣ ਵੇ, ਤੂੰ ਜਾਣਾ ਕਿ ਨਹੀਂ? ਫਿਰ ਮੈਂ ਜਾਵਾਂ।
ਤੂੰ ਹੀ ਵਗ ਜਾ, ਮੈਂ ਮੈਂ ਤਾਂ ਨਹੀਂ ਜਾ ਸਕਦਾ ਫਿਰ, ਮੈਂ ਇਹ ਗਲਤ ਕੰਮ ਨੀ- ਮੈਂ ਨਹੀਂ ਪਾਪ ਕਰਦਾ ਹੈਗਾ। ਹਾਂ
ਤੈਨੂੰ ਪਤਾ ਤਾਰੀ, ਜੇ ਆਪਾਂ ਕਿਸੇ ਦਾ ਘਰ ਵਸਣ ਤੋਂ ਪਹਿਲਾਂ ਹੀ ਉਜਾੜ ਦਾਂਗੇ ਨਾ, ਬਹੁਤ ਵੱਡਾ ਪਾਪ ਲੱਗੂ ਸੱਚੀ। ਤੂੰ ਨਾ ਇਹਨਾਂ ਦੀਆਂ ਗੱਲਾਂ 'ਚ ਆਇਆ ਕਰ।
ਮੇਰੀ ਗੱਲ ਮੇਰੀ ਗੱਲ ਸੁਣ ਪੁੱਤ, ਜੇ ਤੂੰ ਕੁੜੀ ਵਾਲਿਆਂ ਦੇ ਘਰੇ ਜਾਏਂਗਾ ਨਾ, ਤੈਨੂੰ ਪੰਜ ਸੌ ਰੁਪਈਆ ਦੇਊ ਮੈਂ।
ਹਾਂ,
ਆਹੋ,
ਚੱਲ ਫਿਰ ਜਾ, ਚਾਹ ਚਾਹ ਧਰ, ਮੈਂ ਆ ਗਿਆ ਮਾੜਾ ਜਿਹਾ।
ਨ- ਪੰਜ ਸੌ ਪਿੱਛੇ ਹੁਣ ਤੂੰ ਕਿਸੇ ਦਾ ਘਰ ਉਜਾੜੇਗਾ?
ਓਏ ਪੰਜ ਸੌ ਛੱਡ, ਮੈਂ ਤਾਂ ਸੌ ਪਿੱਛੇ ਵੀ ਚੱਕ ਦੂੰ ਫੱਟੇ ਮੈਂ। ਤੂੰ ਫੇਰ ਉਹੀ ਗੱਲ, ਸੌ ਨੂੰ ਤੂੰ ਗੁਣਾ ਕਰਕੇ ਦੇਖ, ਨੱਬੇ ਨਾਲ ਨੱਬੇ ਹਜ਼ਾਰ ਬਣੂ ਜੇ ਸਾ ਲੱਗ ਗਿਆ ਮੇਰਾ ਦਾ।
ਤੇਰਾ ਨੱਬੇ ਹਜ਼ਾਰ ਖੂਹ 'ਚ ਜਾਵੇ, ਮੈਨੂੰ ਨਹੀਂ ਚਾਹੀਦਾ। ਬਸ ਆ ਪੁੱਠੇ ਕੰਮਾਂ ਦਾ ਖਹਿੜਾ ਛੱਡ ਦੇ।
ਤੂੰ ਕਿਉਂ ਇਹਦੇ ਨਾਲ ਮੱਥਾ ਮਾਰੀ ਜਾਂਦਾ? ਮੈਂ ਕਹਿੰਦੀ ਤੂੰ ਵਗ ਜਾ।
ਫਿਰ ਤੂੰ ਐਂ ਕਰ, ਪਹਿਲਾਂ ਮੈਨੂੰ ਐਡਵਾਂਸ ਪੇਮੈਂਟ ਦੇ ਮਾੜਾ ਮੋਟਾ ਅੱਧਾ, ਜਿਵੇਂ ਕਹੇ ਉਹ ਕਹਿੰਦੇ ਹੁੰਦੇ ਨੇ ਆਪਣਾ ਸਾਈ ਦੇ।
ਲੈ ਸਾਈ ਨੂੰ ਇਹ ਕੋਈ ਤੂੰ ਮੱਝ ਗਾਂ ਦਾ ਉਹ ਕਰ ਦਿਆਂਗਾ ਵਪਾਰ ਵੀ ਤੈਨੂੰ ਸਾਈ ਫੜਾਵਾਂ?
ਲੈ ਐਵੇਂ ਮੁੱਕਰ ਸਕਦਾ ਬੰਦਾ, ਫਿਰ ਕੁਛ ਤਾਂ ਦੇ ਪਹਿਲਾਂ, ਦੋ ਸੌ ਤਾਂ ਦੇ ਦੇ, ਫਿਰ ਮੈਂ ਜਾਊਂਗਾ ਵੀ।
ਚੱਲ ਮੇਰੀ ਮੇਰੀ ਗੱਲ ਸੁਣ ਲਾ, ਨਾਲੇ ਮੇਰਾ ਪੰਜ ਸੌ ਬਚੂ, ਮੈਂ ਤਾਂ ਆਪ ਹੀ ਜਾ ਆਉਣੀ ਆ। ਫੜਾ ਫੋਟੋ।
ਚੱਲ ਫਿਰ ਵਗ ਜਾ ਨਾ, ਛੱਡ ਨਹੀਂ ਦੇ ਲੈ ਜਾ, ਉਹ ਕਰਦੇ ਕੁਛ, ਚੱਲ ਸੌ ਦੇ ਦੇ।
ਲੈ ਫੜ ਮਰਨਿਆ, ਮੇਰੀ ਗੱਲ ਸੁਣ, ਆ ਲੈ, ਮੈਨੂੰ ਪਤਾ ਤੂੰ ਪੈਸੇ ਲਈ ਬਿਨਾ ਹਿਲਦਾ ਨਹੀਂ। ਹੁਣ ਆ ਪੰਜ ਸੌ ਦੇਤਾ ਤੈਨੂੰ, ਮੇਰੀ ਗੱਲ ਸੁਣ ਲੈ, ਹੁਣ ਜਿਹੜਾ ਤੈਨੂੰ ਕੰਮ ਮੈਂ ਕਿਹਾ ਨਾ, ਉਹਨੂੰ ਪੂਰ ਚਾੜ ਦੀ।
ਉਹ ਖੜ ਜਾ। ਹਾਂ ਚੱਲ ਫਿਰ ਹੁਣ ਜੋ ਪਤਾ ਹੀ ਲੱਗ ਗਿਆ, ਫਿਰ ਹੁਣ ਦਬਣਾ ਕਾਹਦੇ ਵਾਸਤੇ? ਮੈਂ ਤਾਂ ਫੋਟੋ ਜੀ ਲੁਕੋਈ ਜਾਂਦਾ ਸੀ।
ਹਾਂ,
ਮੈਂ ਜਾਨਾ।
ਤਾਰੀ ਤਾਰੀ,
ਨਾਲੇ ਛੇਤੀ ਮੁੜ ਕੇ ਆਈ, ਉੱਥੇ ਨਾ ਬਈ ਜੀ।
ਤੂੰ ਮੈਂ ਮਹਾ ਤੂੰ ਮੇਰੀ ਗੱਲ ਸੁਣ, ਮੈਂ ਮੈਂ ਗਿਆ ਤੇ ਆਇਆ, ਬਾਕੀ ਚਲ ਆ ਕੀ।
ਪੁੱਤ ਮੇਰੀ ਗੱਲ ਸੁਣ ਲੈ, ਜਿਹੜਾ ਪੰਜ ਸੌ ਫੜਾਤਾ ਨਾ, ਮੇਰਾ ਦਿਲ ਡਰਦਾ ਤੇਰਾ ਤਾਂ ਇਹ ਨਹੀਂ ਪਤਾ ਰਾਹ 'ਚ ਕੋਈ ਸੱਗ ਸਵਾਹ ਲੈ ਕੇ ਖਾਣ ਪੀਣ ਬਹਿ ਜੇ।
ਪਤਾ ਨਹੀਂ ਕਾਹਦਾ ਡਕਿਆਗਾ, ਮੇਰੀ ਗੱਲ ਹੀ ਨਹੀਂ ਸੁਣਦਾ।
ਮੈਂ ਤਾਂ ਕਹਿਣੀ ਆ ਕੇ ਫੜ ਲਈ ਪੈਸੇ ਮੈਥੋਂ।
ਬੇ ਚੰਗਾ ਲੈ ਜਾ ਬੇ, ਲੈ ਫੜ।
ਭੈਣ ਕਢਾਵੇ ਰਿਸ਼ਤਾ। ਹੈਂ?
ਰੁੜਨਾ ਉਹਦੀ ਨੱਕ ਤੇ ਮੱਖੀ ਨਹੀਂ ਬਹਿਣ ਦਿੰਦਾ, ਪਰ ਜੇ ਕੁਛ ਖਾ ਕੇ ਆ ਨਾ ਤੇਰਾ ਮੂੰਹ ਲਫੇੜਿਆ ਨਾ ਕੁੱਟ ਦੂੰ ਮੈਂ।
ਮੈਂ ਖਾ ਕੇ ਖਾ ਕੇ ਨਹੀਂ ਆਉਂਦਾ।
ਹਾਂ, ਆਉਂਦਾ ਨਹੀਂ ਖਾ ਕੇ।
ਮਾਤਾ, ਮੇਰੀ ਗੱਲ ਸੁਣ ਲੈ, ਜਿੰਨੇ ਤੇਰਾ ਮੁੰਡਾ ਪੁੱਠੇ ਕੰਮ ਕਰਨ ਲੱਗਿਆ ਨਾ, ਸਾਰਿਆਂ 'ਚ ਹੱਥ ਤੇਰਾ ਹੈ।
ਹਾਂ, ਤੈਨੂੰ ਤੈਨੂੰ ਵੀ ਬੋਲਣ 'ਚ ਹੱਥ ਮੇਰਾ ਹੀ ਹੈ ਵੀ ਐ ਬੋਲਿਆ ਕਰ ਤੂੰ, ਜਿਵੇਂ ਪੂਸ਼ਕੀ ਜੀ ਹਲਿਆਉਂਦੀ ਤੁਰੀ ਫਿਰਦੀ ਐ।
ਐਵੇਂ ਨਹੀਂ ਲੱਗਿਆ।
ਮਾਂ।
ਨਾ ਤੂੰ ਪੁੱਠਾ ਮੁੜਿਆ ਆ, ਗੱਡੀ ਨਹੀਂ ਸਟਾਰਟ ਕਰੀ?
ਉਹ ਪੁੱਠਾ ਤਾਂ ਮੈਂ ਐ ਮੁੜਿਆ ਆ, ਮੈਨੂੰ ਕੋਈ ਜ਼ਰੂਰੀ ਕੰਮ ਯਾਦ ਆ ਗਿਆ, ਮੈਂ ਉੱਥੇ ਚੱਲਿਆ। ਮੈਂ ਤੈਨੂੰ ਇਹ ਕਹਿਣਾ, ਆਪਾਂ ਫੇਰ ਚੱਲਾਂਗੇ ਬਾਜ਼ਾਰ 'ਚ।
ਨਾ ਜੱਸ, ਮੇਰੀ ਗੱਲ ਸੁਣ ਪੁੱਤ, ਐਡਾ ਵੀ ਕਿਹੜਾ ਜ਼ਰੂਰੀ ਕੰਮ ਤੈਨੂੰ ਯਾਦ ਆ ਗਿਆ? ਆ ਵਿਆਹ ਨਾਲੋਂ ਜ਼ਿਆਦਾ ਜ਼ਰੂਰੀ ਕਿਹੜਾ ਕੰਮ ਹੈ ਪੁੱਤ?
ਉਹ ਮੰਮੀ, ਮੈਨੂੰ ਪਟਵਾਰੀ ਦਾ ਫੋਨ ਆਇਆ, ਆਪਾਂ ਉੱਥੇ ਇੱਕ ਐਪਲੀਕੇਸ਼ਨ ਦਿੱਤੀ ਸੀ, ਯਾਦ ਆ ਤੈਨੂੰ?
ਹਾਂ ਹਾਂ।
ਉਹ ਐਪਲੀਕੇਸ਼ਨ ਦਾ ਉਹ ਕਹਿੰਦਾ ਤੁਹਾਡਾ ਕੰਮ ਕਰਵਾ ਦਿੰਦਾ ਮੈਂ, ਸਾਈਨ ਕਰ ਜਾ ਕੇ, ਤਾਂ ਚੱਲਿਆ ਮੈਂ ਤਾਂ।
ਕੱਲ ਨੂੰ ਵਗ ਜਾਈਂ, ਅੱਜ ਪਹਿਲਾਂ ਮੇਰੇ ਨਾਲ ਬਾਜ਼ਾਰ ਦੇ ਕੰਮ ਕਰਵਾ ਦੇ।
ਮਾਂ ਮੇਰੀ ਇਹ ਜੇ ਕੱਲ ਨੂੰ ਹੁੰਦਾ ਹੁੰਦਾ ਮੈਂ ਕੱਲ ਨੂੰ ਵਗ ਜਾਂਦਾ। ਉਹਨੇ ਮੈਨੂੰ ਫੋਨ ਕਰਿਆ ਵੀ ਜੇ ਹੁਣੇ ਆ ਜਾਏਗਾ ਤੇਰਾ ਕੰਮ ਹੋ ਜਾਊਗਾ।
ਤੂੰ ਐਂ ਕਰ, ਆਇਸ਼ ਨੂੰ ਭੇਜ ਦੇ ਪਟਵਾਰੀ ਕੋਲ, ਆਪਾਂ ਬਾਜ਼ਾਰ ਚੱਲਦੇ ਪੁੱਤ, ਗਹਿਣਾ ਕੱਟਾ ਸਾਰਾ ਬਣਾਉਣ ਵਾਲਾ ਹੈ।
ਮੰਮੀ। ਈਸ਼ੂ ਤੋਂ ਘਰ ਦੇ ਕੰਮ ਨਹੀਂ ਚੱਜ ਨਾਲ ਹੁੰਦੇ, ਉਹ ਕਿਹੜੇ ਪਟਵਾਰੀ ਦੇ ਕੰਮ ਕਰ ਦੂਗਾ? ਤੂੰ ਮੈਨੂੰ ਆਪੇ ਦੱਸ, ਕਰਨ ਜੋਗਾ ਹੈਗਾ ਉਹ?
ਕਰਨ ਜੋਗਾ ਤਾਂ ਹੈ ਨਹੀਂ।
ਤਾਂ ਫੇਰ ਤਾਂ ਹੀ ਨਹੀਂ ਉਹਨੂੰ ਭੇਜਿਆ। ਨਹੀਂ, ਐ ਕਰ, ਤੂੰ ਬਾਜ਼ਾਰ ਈਸ਼ੂ ਨੂੰ ਲੈ ਜਾ।
ਨਾ ਨਾਲੇ ਤਾਂ ਤੂੰ ਆਪੇ ਕਿਹਾ ਵੀ ਉਹ।
ਓਹੋ, ਮੈਂ ਵੀ ਕੰਮ ਲਈ ਆ। ਹੁਣ ਤਾਂ ਗੱਡੀ ਕਿਹੜਾ ਉਹਨੂੰ ਚੱਜ ਨਾਲ ਚਲਾਉਣੀ ਆਉਂਦੀ ਆ, ਐਵੇਂ ਹੀ ਬਾਜ਼ਾਰ 'ਚ ਕਿਸ ਤੇ ਚਾੜ ਦੂਗਾ ਗੱਡੀ। ਆਪਾਂ ਸਵੇਰੇ ਹੀ ਚੱਲਾਂਗੇ ਮਾਂ।
ਤੇਰਾ ਕੁਛ ਮੈਨੂੰ ਪਤਾ ਨਹੀਂ ਲੱਗਦਾ, ਅੱਜ ਚੱਲਾਂਗੇ, ਅੱਜ ਦਾ ਪ੍ਰੋਗਰਾਮ ਬਣਾ ਕੇ ਸਵੇਰੇ ਚੱਲਾਂਗੇ, ਪਹਿਲਾਂ ਮੈਨੂੰ ਦੁਪਹਿਰੇ ਟਾਲਤਾ, ਗੱਲ ਕੋਈ ਹੋਰ ਤਾਂ ਨਹੀਂ?
ਉਹ ਕੋਈ ਗੱਲ ਨਹੀਂ ਮਾਂ ਮੇਰੀ, ਐਵੇਂ ਕਿਉਂ ਟੈਨਸ਼ਨ ਲੈਣੀ ਆ ਤੂੰ?
ਫਿਰ ਟਾਲੀ ਕਿਉਂ ਜਾਂਦਾ ਮੈਨੂੰ?
ਉਹ ਟਾਲਦਾ ਨਹੀਂ ਮਾਤਾ, ਕੰਮ ਆ ਗਿਆ। ਹੁਣ ਤੂੰ ਦੱਸ ਮੈਂ ਨਾ ਕਰਕੇ ਆਵਾਂ ਉਹ ਕੰਮ? ਦੋ ਮਹੀਨਿਆਂ ਦੇ ਫਿਰਦੇ ਆਪਾਂ ਉਹ ਕੰਮ ਪਿੱਛੇ।
ਤੂੰ ਐਂ ਕਰ, ਮੈਨੂੰ ਲੈ ਜਾ, ਆਉਂਦੀ ਹੋਈ ਮੈਂ ਬੱਸ ਵਿੱਚ ਆ ਜਾਊਂਗੀ, ਸਮਾਨ ਰੱਖ ਲਈ ਗੱਡੀ 'ਚ, ਕੋਈ ਨਹੀਂ।
ਤੇਰੇ ਦਿਮਾਗ 'ਚ ਫਰਕ ਆ ਮਾਂ।
ਕੀ ਹੋਇਆ ਹੁਣ?
ਉਹ ਆਪਣੇ ਘਰੇ ਦੋ ਦੋ ਗੱਡੀਆਂ ਖੜੀਆਂ ਨੇ, ਤੂੰ ਬੱਸਾਂ ਤੇ ਧੱਕੇ ਖਾਂਦੀ ਸੋਹਣੀ ਲੱਗਦੀ ਐ? ਦੱਸ ਤਾਂ ਦੇ ਮੈਨੂੰ। ਅੱਛਾ, ਹੁਣ ਤਾਂ ਇੱਥੋਂ ਟੌਰ ਨਾਲ ਤੂੰ ਗੱਡੀ 'ਚ ਬਹਿ ਕੇ ਜਾਏਂਗੀ, ਫਿਰ ਆਉਂਦੀ ਹੋਈ ਗਰਮੀ 'ਚ ਬੱਸਾਂ 'ਚ ਭਕਾਈ ਕਰਦੀ ਐਵੇਂਗੀ। ਕੋਈ ਦਿਮਾਗ ਕੋ ਮੈਂ ਤੇਰਾ ਮਾੜਾ ਮੋਟਾ।
ਚਲ ਠੀਕ ਹੈ,
ਤੂੰ ਐਡੀ ਟੈਨਸ਼ਨ ਨਾ ਲੈ, ਸਵੇਰੇ ਪੱਕਾ ਚੱਲਾਂਗੇ, ਸੌ ਪਰਸੈਂਟ ਮੇਰੀ ਜ਼ਬਾਨ ਆ ਤੇਰੇ ਨਾਲ।
ਫੇਰ ਨਾ ਟਾਲ ਕਰ ਦੀ।
ਉਹ ਨਹੀਂ ਟਾਲਦਾ, ਠੀਕ ਹੈ?
ਚੰਗਾ।
ਚੱਲ ਮੈਂ ਹੁਣ ਜਾਇਆ ਵਾਂ।
ਜਾ। ਕਮਾਲ ਹੈ, ਦੁਪਹਿਰ ਨੂੰ ਕਹਿੰਦਾ ਸ਼ਾਮ ਨੂੰ ਜਾਵਾਂਗੇ, ਸ਼ਾਮ ਨੂੰ ਕਹਿੰਦਾ ਕੱਲ ਨੂੰ ਜਾਵਾਂਗੇ। ਹੁਣ ਕੱਲ ਆ ਲੈਂਦੇ, ਫੇਰ ਪੁੱਛੂ ਇਹਨੂੰ।
ਹਾਂਜੀ ਹਾਂਜੀ, ਆ ਜਾਓ ਆ ਜਾਓ ਆ ਜਾਓ ਆ ਜਾਓ, ਕੋਈ ਗੱਲ ਨਹੀਂ, ਆ ਜਾਓ। ਹਾਂ ਹਾਂ, ਠੀਕ ਹੈ ਠੀਕ ਹੈ।
ਕਿਹਦੇ ਨਾਲ ਲੱਗੇ ਪਏ ਹੋ ਫੋਨ ਤੇ, ਜਿਹਨੂੰ ਘਰੇ ਵੀ ਬੁਲਾ ਲਿਆ ਤੁਸੀਂ ਨੇ?
ਉਹ ਜਸ਼ਨ ਦੇ ਜੇਠ ਦਾ ਫੋਨ ਸੀ, ਕਹਿੰਦੇ ਮੁੰਡੇ ਨੂੰ ਕੁੜੀ ਦਿਖਾਉਣੀ ਹੈ। ਉਹਨਾਂ ਨਾਲ ਗੱਲ ਕਰਦਾ ਸੀ ਤੇ ਮੈਂ ਕਿਹਾ ਆ ਜਾਓ ਭਾਈ, ਮਾਰ ਜਾਓ ਨਿਗਾਹ।
ਲੈ, ਐਂ ਕਹਿਤਾ ਵੀ ਆ ਜਾਓ ਭਾਈ ਨਿਗਾਹ ਮਾਰ ਜਾਓ। ਪੁੱਛ ਤਾਂ ਲੈਣਾ ਸੀ ਵੀ ਕਿਹਨੇ ਕਿਹਨੇ ਆਉਣਾ ਹੈਗਾ ਤੇ ਕਦੋਂ ਆਉਣਗੇ। ਆਖਰਕਾਰ ਕੋਈ ਤਿਆਰੀ ਵਿਆਰੀ ਵੀ ਕਰਨੀ ਹੁੰਦੀ ਹੈ, ਕੁੜਮਾ ਜੁੜਮਾ ਦਾ ਕੰਮ ਹੈ।
ਪੁੱਛ ਲਿਆ ਮੈਂ, ਪੁੱਛ ਲਿਆ, ਤੇਰੇ ਕਹਿਣ ਤੋਂ ਪਹਿਲਾਂ ਹੀ ਪੁੱਛ ਲਿਆ। ਦੇਖ, ਜੇਠ ਨੇ ਆਉਣਾ, ਜਠਾਣੀ ਨੇ ਆਉਣਾ ਤੇ ਮੁੰਡੇ ਨੇ ਆਉਣਾ, ਤਿੰਨਾਂ ਨੇ ਆਉਣਾ, ਹੋਰ ਕਿਹਨੇ ਆਉਣਾ?
ਲੈ, ਕੱਲ੍ਹ ਤੱਕ ਤਾਂ ਤੁਸੀਂ ਕਹਿੰਦੇ ਸੀ ਵੀ ਉਹਦੀ ਜਠਾਣੀ ਕਲੇਸ਼ ਕਰਦੀ ਹੈ, ਰਿਸ਼ਤੇ ਤੇ ਰਾਜੀ ਨਹੀਂ ਸੀ, ਤੇ ਹੁਣ ਉਹ ਕੁੜੀ ਨੂੰ ਦੇਖਣ ਵੀ ਆ ਰਹੀ ਹੈ। ਮੈਨੂੰ ਤਾਂ ਨਹੀਂ ਇਹ ਗੱਲ ਹਾਜ਼ਮ ਜੀ ਹੋਈ। ਤੇ ਨਾਲੇ ਇੱਕ ਗੱਲ ਹੋਰ, ਮੈਨੂੰ ਐ ਸਮਝ ਨਹੀਂ ਆਉਂਦੀ ਵੀ ਮੁੰਡੇ ਦੀ ਮਾਂ ਕਿਉਂ ਨਹੀਂ ਆਉਂਦੀ ਕੁੜੀ ਦੇਖਣ?
ਉਹ ਪੁੱਛਿਆ ਸੀ ਮੈਂ ਕਿਹਾ ਭੈਣ ਜੀ ਕਿਉਂ ਨਹੀਂ ਆ ਰਹੇ? ਉਹ ਕਹਿੰਦੇ ਇਹ ਉਹ ਵਿਆਹ ਦਾ ਸਮਾਨ ਸਮੂਨ ਲੈਣ ਵਾਸਤੇ ਸ਼ਹਿਰ ਗਈ ਹੈ ਤੇ ਅਸੀਂ ਬਾਅਦ ਚ ਸਕੀਮ ਬਣਾ ਲਈ ਵੀ ਚਲੋ ਕੁੜੀ ਨੂੰ ਵੇਖ ਆਈਏ।
ਉਹ ਤਾਂ ਠੀਕ ਹੈ, ਪਰ ਤਿੰਨੇ ਵੀ ਤਾਂ ਆ ਹੀ ਰਹੇ ਨੇ, ਨਾਲ ਮਾਂ ਨੂੰ ਲਿਆਉਂਦੇ, ਕੋਈ ਸਿਆਣਾ ਬੰਦਾ ਵੀ ਨਾਲ ਚਾਹੀਦਾ, ਘੱਟੋ ਘੱਟ ਵਿਚੋਲੇ ਨੂੰ ਹੀ ਲੈ ਆਉਂਦੇ।
ਉਹ ਸੋਚਿਆ ਤਾਂ ਮੈਂ ਵੀ ਸੀ ਵੀ ਵਿਚੋਲੇ ਨੂੰ ਫੋਨ ਕਰ ਲਾਂ, ਫਿਰ ਮੈਂ ਸੋਚਿਆ ਵੀ ਕੱਚੀ ਰਿਸ਼ਤੇਦਾਰੀ ਹੈ, ਕਿਤੇ ਗੁੱਸਾ ਹੀ ਨਾ ਮੰਨ ਜਾਣ।
ਉਹ ਤਾਂ ਠੀਕ ਹੈ, ਕੁੜੀ ਦੇਖਣ ਆਉਂਦੇ ਨੇ ਜੀ ਸਦਕੇ ਆਉਣ, ਪਰ ਜਠਾਣੀ ਆਊਗੀ ਇਹ ਗੱਲ ਨਹੀਂ ਮੈਨੂੰ ਜਚੀ।
ਇਹ ਤਾਂ ਹੁਣ ਆਇਆ ਤਾਂ ਪਤਾ ਲੱਗੂ ਵੀ ਜਠਾਣੀ ਕੀ ਲੈਣ ਆ ਰਹੀ ਹੈ ਨਾਲ।
ਚੱਲ ਠੀਕ ਆ, ਚੰਗਾ, ਤੁਸੀਂ ਐਂ ਕਰੋ, ਆ ਚਾਹ ਨਾਲ ਸਮਾਨ ਲਿਆਓ ਥੋੜ੍ਹਾ ਮੋਟਾ ਠੰਡਾ ਤੱਤਾ ਕੁਛ, ਤੇ ਮੈਂ ਜਸ਼ਨ ਨੂੰ ਕਹਿ ਦਾਂ ਤਿਆਰ ਹੋ ਲੂਗੀ।
ਹੂੰ, ਚਲੋ ਜਾਨਾ ਮੈਂ।
ਤੁਹਾਨੂੰ ਸਮਝ ਆ ਗਈ ਨਾ ਵੀ ਆਪਾਂ ਉੱਥੇ ਜਾ ਕੇ ਕੀ ਕਰਨਾ ਆ? ਠੀਕ ਹੈ ਜੱਸ, ਤੇ ਸਭ ਤੋਂ ਪਹਿਲਾਂ ਤੂੰ ਘਰੋਂ ਨਿਕਲੇਗਾ, ਫਿਰ ਮਗਰ ਅਸੀਂ ਆਉਂਦੇ ਆ। ਚੰਗਾ, ਕਿਉਂਕਿ ਜੇ ਮੰਮੀ ਨੂੰ ਪਤਾ ਲੱਗ ਗਿਆ ਨਾ ਤੇ ਮੰਮੀ ਨੇ ਆਪਾਂ ਨੂੰ ਤਿੰਨਾਂ ਨੂੰ ਜਾਣ ਨਹੀਂ ਦੇਣਾ।
ਉਹ ਲੈ, ਉਹ ਮੈਂ ਤਾਂ ਇਹ ਕਹਿਣਾ, ਇਹਦੇ 'ਚ ਕਿਹੜਾ ਵੱਡੀ ਗੱਲ ਐ, ਕੁੜੀ ਦੇਖਣ ਜਾਂਦੇ ਆ, ਮੰਮੀ ਵੀ ਕੁੜੀ ਦੇਖ ਲੂ, ਆਪਾਂ ਨਾਲ ਹੀ ਲੈ ਚੱਲਦੇ ਆ।
ਤੇਰਾ ਦਿਮਾਗ ਨਾ ਸੱਚੀ ਕੀ ਦੱਸਾਂ ਤੈਨੂੰ, ਜੇ ਤੈਨੂੰ ਗੱਲ ਦਾ ਨਹੀਂ ਪਤਾ ਹੁੰਦਾ ਨਾ ਵਿੱਚ ਨਾ ਬੋਲਿਆ ਕਰ, ਸਮਝ ਆ ਗਈ ਤੈਨੂੰ?
ਭਾਬੀ ਮੇਰੀ ਗੱਲ ਸੁਣ, ਇਹਨੇ ਤਾਂ ਜਿਹੜੀ ਜਬਲੀ ਮਾਰਨੀ ਹੁੰਦੀ ਤਾਂ ਮਾਰ ਹੀ ਦਿੰਦਾ, ਜਮੀ ਨਹੀਂ ਟਲਦਾ। ਮੈਂ ਤਾਂ ਮੰਮੀ ਨੂੰ ਦੇਖ ਕੇ ਇਹੀ ਹੋਇਆ ਵੀ ਮੈਨੂੰ ਪਟਵਾਰੀ ਕੋਲ ਕੰਮ ਆ, ਮੈਨੂੰ ਫੋਨ ਨਹੀਂ ਕਰਦੀ ਮੰਮੀ।
ਹਾਂ
ਮੈਂ ਚੱਲਦਾ, ਤੁਸੀਂ ਆ ਜਾਓ ਪਿੱਛੇ ਪਿੱਛੇ, ਠੀਕ ਹੈ?
ਹਾਂ ਤੂੰ ਚੱਲ, ਅਸੀਂ ਆਏ ਬਸ।
ਇਹਦੇ ਮਾੜਾ ਜਿਹਾ ਜਿੰਦਾ ਜੁੰਦਾ ਲਾ ਕੇ ਲਈ ਜੀਭ ਤੇ।
ਆਹੋ ਆ ਗਈ ਨਾ ਤੈਨੂੰ ਗੱਲ ਸਮਝ?
ਉਹ ਚੱਲ ਚੰਗਾ, ਹੁਣ ਮੈਂ ਕੀ ਕਿਹਾ, ਚੱਲੀਏ ਆ ਜਾ ਚੱਲੀਏ।
ਬਾਹਲਾ ਭੌਂਕਿਆ ਨਾ ਕਰ।
ਆਹ ਜੋੜੀ ਨੇ ਕਿੱਧਰ ਨੂੰ ਬੂਥਾ ਚੱਕ ਲਿਆ?
ਬੂਥਾ ਤਾਂ ਮਾਂ ਧਰਤੀ ਐ, ਅਸੀਂ ਤਾਂ ਉੱਥੇ ਜਾਂਦੇ ਸੀ ਸਹੁਰੇ।
ਸਹੁਰੇ? ਕਿਹਦੇ ਸਹੁਰੇ?
ਉਹ ਮੇਰੇ ਪੇਕੇ ਜਾਂਦੇ ਸੀ ਮਾਂ, ਮੇਰੇ ਪੇਕੇ।
ਅੱਛਾ, ਅੱਜ ਤੇਰੇ ਪੇਕੇ ਕਿਉਂ ਚੱਲੀ ਆ ਤੂੰ? ਕਿਉਂ, ਤੇਰੇ ਭਰਾ ਨੇ ਕੋਈ ਕਾਂਡ ਕੂੰਡ ਤਾਂ ਨਹੀਂ ਕਰਤਾ? ਪੰਚਾਇਤ ਚ ਬੁਲਾਉਣਾ ਹੋਣਾ ਤੈਨੂੰ।
ਕਿਸੇ ਪੰਚਾਇਤ 'ਚ ਨਹੀਂ ਚੱਲੇ ਮਾਂ, ਮੇਰੀ ਮਾਂ ਦਾ ਪਤਾ ਲੈਣ ਚੱਲੇ ਅਸੀਂ।
ਨਾ ਕਿਉਂ, ਉਹਨੂੰ ਕੀ ਹੋ ਗਿਆ?
ਉਹ ਕੁਛ ਨਹੀਂ, ਉਹ ਮੇਰੀ ਮਾਂ ਦਾ ਨਾ ਗੁੱਟ ਜਿਹਾ ਉੱਤਰ ਗਿਆ ਸੀਗਾ।
ਹੈਂ? ਉਹ ਹਾਂ, ਗੁੱਟ ਉਤਰ ਗਿਆ ਸੀ।
ਹਾਂ, ਗੁੱਟ ਉੱਤਰ ਗਿਆ ਸੀ ਨਾ ਤੇ ਉਹ ਤੋਂ ਤੁਰਿਆ ਫਿਰਿਆ ਨਹੀਂ ਜਾਂਦਾ, ਉਹਦਾ ਪਤਾ ਜਿਹਾ ਲੈਣ ਜਾਂਦੇ ਸੀ ਅਸੀਂ।
ਅੱਛਾ, ਚੱਲ ਕੋਈ ਨਹੀਂ, ਜੇ ਤੇਰੀ ਮਾਂ ਦਾ ਗੁੱਟ ਉਤਰ ਗਿਆ ਜਾਂ ਗੱਟਾ ਉਤਰ ਗਿਆ ਜਾਂ ਕੁਛ ਟੁੱਟ ਟੁੱਟ ਗਿਆ, ਚੱਲ ਕੋਈ ਨਹੀਂ, ਲੈ ਆਓ ਖਬਰ ਫਿਰ ਤਾਂ, ਐਡੀ ਕਿਹੜੀ ਗੱਲ ਐ।
ਹਾਂ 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 ਹਾਂ
ਜਾਣਾ ਚਾਹੀਦਾ, ਅਕਸਰ ਨੂੰ ਮਾਂ ਆ,
ਹਾਂ।
ਹਾਂ ਹਾਂਜੀ
ਲੱਤ ਬਾਂਹ ਟੁੱਟੀ ਆ, ਕੋਈ ਮਾੜੀ ਮੋਟੀ ਗੱਲ ਥੋੜੀ ਐ। ਕਿਉਂ?
ਨਾ ਨਾਲੇ ਕਹਿੰਦੀ ਤੂੰ ਗੁੱਟ ਉਤਰਿਆ ਹਨਾ, ਗੁੱਟ ਉਤਰਿਆ।
ਚੱਲ ਕੋਈ ਨਹੀਂ, ਜਾਇਓ।
ਹਾਂ ਫਿਰ ਠੀਕ ਹੈ ਮਾਂ, ਚੱਲ ਚੱਲ ਨਾ।
ਚੱਲ ਚੱਲੀਏ, ਮਾੜਾ ਸਾਈਡ ਤੇ ਹੋਈ ਮੰਮੀ, ਆ ਜਾ।
ਲੈ ਦੱਸ, ਮਾਂ ਦਾ ਗੁੱਟ ਉਤਰਿਆ, ਮੈਨੂੰ ਹੁਣ ਦੱਸਣ ਲੱਗੀ ਐ। ਗੱਲ ਕੋਈ ਹੋਰ ਤਾਂ ਨਹੀਂ? ਜੇ ਮਾਂ ਦਾ ਗੁੱਟ ਉਤਰਿਆ ਹੁੰਦਾ ਜਾਂ ਕੋਈ ਲੱਤ ਬਾਂਹ ਟੁੱਟੀ ਹੁੰਦੀ, ਇਹਨੇ ਤਾਂ ਘਰ 'ਚ ਭੁਚਾਲ ਲਿਆ ਦੇਣਾ ਸੀ। ਚੱਲ ਉੱਤਰ ਵੀ ਸਕਦਾ, ਸਿਆਣਾ ਸਰੀਰ ਹੈ, ਪਰ ਜੇ ਗੁੱਟ ਉਤਰਿਆ, ਖਬਰ ਲੈਣ ਗਈ ਐ, ਚੱਲ ਕੋਈ ਨਹੀਂ, ਦੇਖਦੀ ਹਾਂ। ਚਾਲਾਂ ਚੱਲਣੋਂ ਤਾਂ ਹਜੇ ਵੀ ਨਹੀਂ ਹਟਦੀ। ਜ਼ਬਾਨ 'ਤੇ ਕੁਛ ਹੋਰ, ਅੱਖਾਂ 'ਚ ਕੁਛ ਹੋਰ, ਦਿਲ 'ਚ ਕੁਛ ਹੋਰ। ਇੱਕ ਆਹ ਲੱਲੂ ਜਿਹਾ ਮੇਰੇ ਪੁੱਤ ਨੂੰ ਮਗਰ ਲਾ ਕੇ ਫਿਰਦੀ ਐ, ਪਤਾ ਨਹੀਂ ਇਹਦੇ ਸਿਰ ਕੀ ਭੁੱਕ ਰੱਖਿਆ ਕੀ ਨਹੀਂ, ਬੂਥਾ ਚੱਕ ਕੇ ਤੁਰ ਪੈਂਦਾ ਨਾਲ। ਹੂੰ।
ਤਾਰੀ ਨੂੰ ਉਹ ਕੁੜੀ ਵਾਲਿਆਂ ਦੇ ਘਰੇ ਜਾਣ ਤੋਂ ਕਿਵੇਂ ਨਾ ਕਿਵੇਂ ਤਾਂ ਰੋਕਣਾ ਹੀ ਪੈਣਾ, ਪਰ ਤਾਰੀ ਸਿਰਫ ਪੈਸਿਆਂ ਦੇ ਲਾਲਚ ਨਾਲ ਹੀ ਰੁਕ ਸਕਦਾ। ਮੇਰੇ ਕੋਲੇ ਤਾਂ ਇੰਨੇ ਪੈਸੇ ਵੀ ਨਹੀਂ ਹੈਗੇ, ਉਹ ਤਾਂ ਹੁਣ ਪੰਜ ਸੌ ਦੇ ਲਾਲਚ ਨੂੰ ਭੱਜ ਗਿਆ। ਪੈਸੇ ਕਿੱਥੋਂ ਲੈ ਕੇ ਆਵਾਂ ਜੇ ਮੈਂ ਉਹਨੂੰ ਰੋਕਣਾ ਹੋਵੇ? ਕੀ ਕਰਾਂ, ਸਮਝ ਹੀ ਨਹੀਂ ਆਉਂਦੀ। ਆਏ ਹਾਏ ਮੰਮੀ,
ਨੀ ਕੀ ਹੋ ਗਿਆ,
ਹਾਏ ਆ,
ਕੀ ਹੋ ਗਿਆ? ਨਾ ਦੇਖ ਕੇ ਨਹੀਂ ਤੁਰ ਸਕਦੀ ਹੁੰਦੀ ਹੈ?
ਮੈਨੂੰ ਕਿਹੜਾ ਪਤਾ ਸੀ ਵੀ ਮੇਰਾ ਪੈਰ ਅੜ ਜਾਣਾ ਇੱਥੇ।
ਚੱਲ ਚੰਗਾ, ਖੜੀ ਹੋ ਜਾ, ਉੱਠ ਖੜ ਲੈ, ਖੜੀ ਹੋ।
ਹਾਏ ਮੰਮੀ, ਮੇਰੇ ਤੋਂ ਪੈਰ ਨਹੀਂ ਸਿੱਧਾ ਹੁੰਦਾ, ਤੁਸੀਂ ਖੜੀ ਹੋਣ ਦੀ ਗੱਲ ਕਰੀ ਜਾਂਦੇ ਹੋ। ਹਾਏ ਹਾਏ ਰੱਬਾ,
ਨੀ ਕੋਈ ਨੀ, ਇਹਨੂੰ ਬਾਹਰ ਨੂੰ ਹੱਥ ਪਾ ਕੇ ਖੜੀ ਹੋ ਜਾ। ਕਿਉਂ ਤੂੰ ਲੋਕ ਇਕੱਠੇ ਕਰਨੇ ਆ? ਮੇਰੀ ਤਾਂ ਆਪ ਢੂਹੀ ਦੁਖਦੀ ਐ, ਮੈਥੋਂ ਨੀ ਚੱਕੀ ਜਾਂਦੀ।
ਹਾਏ ਹਾਏ ਹਾਏ
ਬੂ ਮੈਂ ਮਰ ਜਾ, ਤਾਂ ਸਾਰੇ ਲੋਕਾਂ ਨੂੰ ਇਕੱਠਾ ਕਰ ਲੂ। ਉੱਠ ਖੜ ਮਾੜੀ, ਖੜੀ ਹੋ ਕੇ ਦੇਖ।
ਹਾਏ, ਨਹੀਂ ਹੋਇਆ ਜਾਂਦਾ ਖੜੀ ਮੇਰੇ ਤੋਂ।
ਹਾਏ ਵੇ ਰੱਬਾ ਸਿਆਪਾ।
ਹਾਏ ਮੇਰਾ ਪੈਰ, ਹਾਏ
ਨੀ ਖੜ ਜਾ ਚੰਗਾ, ਇੰਨਾ ਨਾ ਰਿੰਗ, ਮੈਂ ਮੁੰਡੇ ਨੂੰ ਫੋਨ ਕਰਦੀ ਆ, ਸਾਦੀਆਂ ਉਹਨੂੰ।
ਆਏ ਹਾਏ
ਖੜ ਜਾ ਇੱਧਰ ਜਾ।
ਹਾਏ ਰੱਬਾ,
ਨਾ, ਫੋਨ ਕਿਹੜਾ ਉਹਦੀ ਚੱਕ ਲੂ। ਹੈਲੋ ਬੇਤਾਰੀ, ਘਰੇ ਆ ਜਾ ਛੇਤੀ। ਬੇ ਹੋਣਾ ਕੀ ਐ, ਆ ਕੰਧ ਡਿੱਗ ਪਈ ਤੇਰੀ। ਬੇ ਮਰਨਿਆ ਡਿੱਗ ਪਈ। ਆਹੋ, ਆ ਜਾ ਛੇਤੀ।
ਮੇਰੀ ਕਿਸੇ ਨੂੰ ਕੋਈ ਫਿਕਰ ਨਹੀਂ, ਕੋਈ ਨਹੀਂ ਆਇਆ ਮੈਨੂੰ ਚੱਕਣ ਵਾਸਤੇ।
ਨੀ ਆਏ ਕਿਉਂ ਕੜਮੀਏ ਕੀਰਨੇ ਪਾਉਣੀ ਆ? ਕਰਤਾ ਮੁੰਡੇ ਨੂੰ ਫੋਨ, ਆਉਂਦਾ ਹੈਗਾ, ਸਬਰ ਕਰ ਲੈ ਦੋ ਮਿੰਟ।
ਅਰੇ, ਜਿਹਦੇ ਸੱਟ ਲੱਗੀ ਹੋਵੇ ਉਹਨੂੰ ਪੁੱਛ ਕੇ ਦੇਖੋ ਕਿੰਨਾ ਦਰਦ ਹੁੰਦਾ।
ਆ ਆ ਗਿਆ, ਆ ਗਿਆ।
ਕੀ ਹੋ ਗਿਆ ਤੈਨੂੰ ਮਾਂ?
ਹਾਂ, ਆ ਦੇਖ ਲੈ। ਹਾਂ ਲੈ,
ਤੂੰ ਆਹ ਜੱਸੇ ਨੂੰ ਫੜ ਮੜਾ ਆ, ਪੰਜ ਸੌ ਦਾ ਫੜਾ ਦੇ ਸੱਚ। ਇਹ ਇਹ ਨਹੀਂ, ਤੂੰ ਖੜੀ ਹੋ।
ਹਾਏ, ਮੇਰੇ ਤੋਂ ਤਾਂ ਖੜੀ ਨਹੀਂ ਹੋਇਆ ਜਾਂਦਾ ਤਾਂ।
ਕਿਧਰੇ ਨਹੀਂ ਮਰੀ, ਤੂੰ ਖੜੀ ਹੋ ਜਾ।
ਮੈਨੂੰ ਤਾਂ ਐ ਨਹੀਂ ਸਮਝ ਲੱਗਦੀ ਵੀ ਇਹਦੀਆਂ ਕੀ ਅੱਖਾਂ ਫੁੱਟੀਆਂ, ਦੇਖ ਕੇ ਨੀ ਤੁਰਦੀ।
ਹਾਏ ਆਏ ਆਏ ਹਾਏ,
ਮੇਰੀ ਗੱਲ ਸੁਣ, ਕੀ ਹੋ ਗਿਆ? ਐ ਐ ਇੱਕ ਲੱਤ ਤੇ ਤੁਰਪਾ ਕੁਛ ਨਹੀਂ ਹੁੰਦਾ। ਦੁਨੀਆ ਤੋਂ- ਜਿਹੜਾ ਵੜ ਜਾਂਦੇ ਨੇ ਉਹ ਵੀ ਤਾਂ ਤੁਰਦੀ ਹੀ ਨੇ।
ਹਾਂ, ਮੈਨੂੰ ਤਾਂ ਲੱਗਦਾ ਇਹਦੇ ਜੈ ਵੱਡੀ ਦੇ ਪਲਾਸਟਰ ਲਵਾਉਣਾ ਪਊ ਹੁਣ।
ਇਹ ਪਲਾਸਟਰ ਕਾਹਨੂੰ, ਮੈਂ ਦਿਖਾ ਲੈਣਾ, ਮੋਚ ਮੂਚ ਆ ਗਈ ਹੋਣੀ। ਤੂੰ ਤੂੰ ਆ।
ਫਿਰ ਇੰਨੇ ਡਰਾਮੇ ਕਿਉਂ ਕਰਦੀ ਐ? ਮੋਚ ਨਾਲ ਐਡੀ ਤਾਂ ਨਹੀਂ ਜਾਨ ਨਿਕਲਦੀ ਹੁੰਦੀ।
ਤੂੰ ਮੁੜ ਮੜਾ ਕੇ ਦੇਖ ਲੈ।
ਤੇਰੇ ਦੁੱਖ ਲੱਗਿਆ?
ਮਰ ਜਾਣਾ ਨਾ ਹੋਵੇ।
ਹੌਲੀ ਹੌਲੀ ਤੁਰ ਪਾ।
ਹਾਏ ਬੇ, ਨਹੀਂ ਤੁਰਿਆ।
ਕੀ ਡਰਾਮੇ ਕਰਦੀ ਐ, ਦੇਖ ਲਾ। ਬਹਿ ਜਾਣੇ ਨੇ ਮੇਰੇ ਹੀ ਪੈਰ ਤੋੜ ਦੇਣਾ ਸੀਗਾ, ਸਾਰੇ ਜ਼ੋਰ ਦੀ ਮਾਰਿਆ ਪੈਰ ਤੇ।
ਚੰਗਾ ਗੇਟ ਜਾ ਦੇਖ ਕੇ ਟੱਪੀ ਹੁਣ।
ਆਏ ਹਾਏ,
ਮਾਂ,
ਲੈ ਦੇਖ ਲੈ ਬੇ, ਛਿੱਤਰ ਕਿਉਂ ਹੱਥ 'ਚ ਲਮਕਾਈ ਹੋਣਾ, ਕਿਉਂ ਜਲੂਸ ਕੱਢਦਾ ਹੋਣਾ ਪਿੰਡ 'ਚ?
ਲੈ ਇਹਨੂੰ ਸਾਂਭ ਦੇ ਫਿਰ।
ਹੂੰ, ਸਿੱਟ ਦੇ ਪਰੇ ਇੱਥੇ।
ਲੈ ਸੱਟਣਾ ਕਿਉਂ ਆ ਫਿਰ? ਕਹੋਗੇ ਦਬਾ ਕੇ ਲਿਆਓ। ਆ ਜਾ ਏ।
ਕੀ ਕਹਿੰਦਾ ਵੇ ਡਾਕਟਰ?
ਆ ਜਾ, ਕੁਛ ਨਾ, ਮੰਜਾ ਢਾ ਤੂੰ। ਜੇ ਦੇਖ ਕੇ ਤੁਰ ਲੈਂਦੀ, ਕਾਹਨੂੰ ਏਡਾ ਪੱਟਾ ਬਣਦਾ ਅਗਲਾ।
ਉਦੋਂ ਤਾਂ ਪਤਾ ਨਹੀਂ ਕੀ ਅੱਖਾਂ ਤੇ ਐਨਕ ਲੱਗੀ ਹੁੰਦੀ ਐ ਇਹਦੇ ਵੀ, ਦੇਖ ਕੇ ਨਹੀਂ ਤੁਰਨਾ ਹੁੰਦਾ।
ਜੇ ਐਨਕ ਲੱਗੀ ਹੋਵੇ ਫਿਰ ਤਾਂ ਸਮਾਂ ਵੱਧ ਦਿਖਦਾ ਹੁੰਦਾ।
ਹਾਂ,
ਖੋਪੇ ਕਹਿ ਖੋਪੇ।
ਬਹਿ ਜਾ।
ਆ ਲੈ
ਹਾਏ,
ਮਾਂ।
ਚੱਲ ਐਡਾ ਵੀ ਨਹੀਂ ਕੁਛ ਹੋਇਆ। ਕੀ ਕਹਿੰਦਾ ਡਾਕਟਰ, ਕੀ ਹੋਇਆ ਹੈ?
ਡਾਕਟਰ ਕਹਿੰਦਾ ਇਹ ਤਾਂ ਹੱਡੀ ਕਰੈਂਕ ਹੋ ਗਈ, ਕਹਿੰਦਾ ਹਜੇ ਤਾਂ ਇੱਕ ਘੱਟੋ ਘੱਟ ਪੰਦਰਾਂ ਦਿਨ ਕੋਈ ਕੰਮ ਨਹੀਂ ਕਰਨਾ, ਬਾਹਲਾ ਤੁਰਨਾ ਫਿਰਨਾ ਨਹੀਂ ਹੈਗਾ।
ਲੈ ਓਕੇ, ਕੰਮ ਨਹੀਂ ਕਰਨਾ ਕੋਈ ਨਾ, ਫਿਰ ਕੰਮ ਆਪਣਾ ਗਵਾਂਢੀ ਆ ਕੇ ਕਰੂ। ਮੈਥੋਂ ਤਾਂ ਭਾਈ ਆਪ ਨਹੀਂ ਹੁੰਦੇ ਕੰਮ, ਆਪਦਾ ਕੰਮ ਤਾਂ ਆਪਦਾ ਦੇਖੋ ਕਿਵੇਂ ਹੋਣਾ।
ਕਿਵੇਂ ਹੋਣਾ ਕੀ ਆ, ਉਹਨੇ ਕਿਹਾ ਵੀ ਬੈਠੀ ਬੈਠੀ ਜਿਹੜਾ ਮਰਜ਼ੀ ਕੰਮ ਕਰ ਲੈ, ਕੱਪੜੇ ਕੁੱਪੜਿਆਂ ਦੀਆਂ ਤੈਹਾਂ ਲਾਉਣੀ ਨੇ ਉਹ ਫੜਾ ਦੇ, ਸਬਜ਼ੀ ਚੀਰਨੀ ਆ ਉਹ ਫੜਾ ਦੇ, ਤੋਰਾ ਫੇਰਾ ਨਹੀਂ ਕਰਨਾ।
ਲੈ ਇਹ ਵੀ ਕੋਈ ਕੰਮਾਂ ਚੋਂ ਕੰਮ ਹੈ ਕਿ ਕੱਪੜੇ ਨੇ ਤੈਹਾਂ ਲਾ ਦੇ? ਲੈ ਦੱਸ, ਉਹੋ ਜਿਹਾ ਕੰਮ ਤਾਂ ਮੈਂ ਵੀ ਕਰ ਲੂੰ ਬੈਠੀ ਬੈਠੀ।
ਚੱਲ ਫਿਰ ਐਂ ਕਰਦੇ ਆ, ਭੈਣ ਨੂੰ ਲੈ ਆਉਣਾ ਮੈਂ ਜਾ ਕੇ, ਨਾਲੇ ਤਾਂ ਉਹ ਆ ਜੂਗੀ, ਇੰਨਾ ਟਾਈਮ ਕੰਮ ਕਰ ਲਿਆ ਕਰੂਗੀ ਤੇ ਲਾ ਜੂ ਚਾਰ ਦਿਨ, ਨਾਲੇ ਪੈਸੇ ਪੈਸੇ ਧੇਲੇ ਦਾ ਸਹਾਰਾ ਲੱਗ ਜੂ।
ਅੱਛਾ ਹਾਂ, ਤੈਨੂੰ ਤਾਂ ਲੱਗ ਜੂ ਸਹਾਰਾ। ਨਾਲੇ ਮੇਰੀ ਗੱਲ ਸੁਣ ਲੈ ਭਾਈ, ਮੈਂ ਨਹੀਂ ਐਵੇਂ ਕੁੜੀ ਨੂੰ ਔਖਾ ਕਰਦੀ। ਜੇ ਮਾੜੀ ਜਿਹੀ ਸੱਟ ਵੱਜ ਗਈ, ਕੀ ਗੱਲ ਹੋ ਗਈ ਵੀ ਲੈ ਹੁਣ ਕੁੜੀ ਨੂੰ ਸੱਦ ਲਾਂ ਮੈਂ ਇੱਥੇ?
ਚਲ ਕੋਈ ਗੱਲ ਨਹੀਂ ਮੰਮੀ, ਤੁਸੀਂ ਲੜੋ ਨਾ।
ਕੋਈ ਨਹੀਂ, ਕੰਮ ਮੈਂ ਆਪੇ ਔਖੀ ਸੌਖੀ ਕਰ ਲੂੰ।
ਬਸ ਠੀਕ ਹੈ, ਜੇ ਤੂੰ ਕਰ ਲੇਂਗੀ।
ਨਾ
ਮੈਨੂੰ ਤਾਂ ਕੰਮ ਹੀ ਚਾਹੀਦਾ। ਅ, ਵੱਧ ਤੋਂ ਵੱਧ ਰੋਟੀ ਹੀ ਆ, ਪੈਰ ਤੇ ਭਾਰ ਨਹੀਂ ਔਖਾ। ਗੈਸ ਤੇ ਉੱਥੇ ਨਹੀਂ ਪੱਕਣਗੀਆਂ ਤੇਥੋਂ, ਮੈਂ ਸਿਲੰਡਰ ਥੱਲੇ ਰੱਖ ਦੂੰਗੀ ਗੈਸ ਚੱਕ ਕੇ।
ਤੈਨੂੰ ਕੀ ਹੋਇਆ, ਤੂੰ ਕਰ ਲੇਂਗੀ ਜੇ।
ਬੇ ਮੈਥੋਂ ਨਹੀਂ ਹੁੰਦਾ ਹੁਣ, ਸਾਰੀ ਉਮਰ ਮੈਂ ਹੀ ਕੰਮ ਕਰੀ ਆਂ, ਮੈਂ ਤਾਂ ਤੇਰੇ ਫਿਕਰਾਂ ਸੰਸਿਆਂ ਦੀ ਖਾਧੀ ਪਈਆਂ ਕੰਜਰਾ। ਮੈਂ ਤਾਂ ਉਹੀ ਦੇਖਣ ਨੂੰ ਹੀ ਤੈਨੂੰ ਲੱਗਦੀ ਆ ਵੀ ਚੰਗੀ ਭਲੀਆਂ, ਅੰਦਰੋਂ ਤਾਂ ਮੈਂ ਘੁਣ ਵਾਂਗੂ ਖਾਧੀ ਪਈਆਂ।
ਚੱਲ ਚੰਗਾ, ਸਰਾਣਾ ਲਿਆ, ਸਰਾਣਾ ਧਰ ਕੇ ਪੈ ਜੂ ਇਹ।
ਹਾਂ, ਨੌਕਰ ਬਣ ਜਾ ਤੀਵੀਂ ਦਾ ਤੂੰ।
ਹਾਂ, ਇਹ ਵੀ ਬਹੁਤ ਬੋਲਦੀ ਐ। ਚੱਲ ਤੂੰ ਪੈ ਜਾ।
ਤੁਸੀਂ ਕਿਉਂ ਬੋਲਣ ਲੱਗ ਜਾਂਦੇ ਹੋ ਫਿਰ? ਤੁਸੀਂ ਤਾਂ ਚੁੱਪ ਕਰ ਜਾਓ। ਨਾਲੇ ਮੈਂ ਕਹਿ ਕੇ ਹਟੀ ਆਂ ਵੀ ਕਲੇਸ਼ ਨਾ ਕਰਿਆ ਕਰੋ ਬਿਨ ਮਤਲਬ ਤੋਂ।
ਓਏ ਆਹ ਕੱਢ, ਆਹ ਕੱਢ ਦੇ। ਚੰਗਾ, ਪੈ ਜਾ। ਚਾਹ ਦੀ ਘੁੱਟ ਹੁਣ ਕੌਣ ਬਣਾਊਗਾ? ਬਣਾਏਗੀ ਮਾਂ?
ਆਪੇ ਬਣਾ ਲਓ।
ਆਪੇ ਬਣਾਊਗਾ ਤਾਂ। ਆ ਫੜਾ ਦੇ ਸਰਾਣਾ ਕਿ ਅੰਦਰ ਸਰਾਣੇ ਨਹੀਂ ਫੜ ਲਈ। ਆ, ਮੈਂ
ਲੈ ਫੜ ਸਰਾਣਾ, ਉਹ ਪੇਟੀ ਦੀ ਖੱਲ 'ਚ ਡਿੱਗ ਗਿਆ ਸੀ ਪੇਟੀ ਤੋਂ। ਲੈ ਕੁੜੇ, ਰੱਖ ਲੈ ਸਰਾਣਾ।
ਆਏ ਹਾਏ, ਚਾਹ ਪੀਏਂਗੀ?
ਆਹੋ।
ਆ ਪੀਣ ਨੂੰ ਤਾਂ ਬੜਾ ਕਹਤਾ ਹੋ ਜੇ, ਕਹਿੰਦੇ ਬਣਾ ਦੇ, ਕਹਿ ਦੂਗੀ ਮੈਂ ਤਾਂ ਪੀਂਦੀ ਨਹੀਂ। ਬੜਾ ਖਾਦਾ ਮਾੜੇ ਟੱਬਰ ਨੇ।
ਕਿਹਦਾ ਫੋਨ ਆਈ ਜਾਂਦਾ? ਹੈਲੋ,
ਹੈਲੋ, ਜਸ਼ਨ ਬੋਲਦੇ ਹੋ?
ਹਾਂਜੀ, ਕੌਣ?
ਜਸ਼ਨ, ਮੈਂ ਜੱਸ ਦੀ ਭਾਬੀ ਬੋਲਦੀ ਆ ਤੇ ਤੁਹਾਡੀ ਹੋਣ ਵਾਲੀ ਜਠਾਣੀ।
ਅੱਛਾ ਅੱਛਾ, ਸਤਿ ਸ਼੍ਰੀ ਅਕਾਲ ਦੀਦੀ ਜੀ।
ਸਤਿ ਸ਼੍ਰੀ ਅਕਾਲ, ਕਿਵੇਂ ਹੋ?
ਠੀਕ ਹਾਂ ਜੀ, ਤੁਸੀਂ ਦੱਸੋ?
ਹਾਂ, ਬਸ ਠੀਕ ਹੈ। ਉਹ ਨਾ ਜਸ਼ਨ, ਮੈਂ ਇਸ ਕਰਕੇ ਫੋਨ ਲਾਇਆ ਸੀਗਾ, ਗੱਲ ਤਾਂ ਮੈਂ ਤੁਹਾਡੇ ਨਾਲ ਵੈਸੇ ਉੱਥੇ ਵੀ ਕਰਨਾ ਹੀ ਚਾਹੁੰਦੀ ਸੀ ਜਦ ਤੁਹਾਨੂੰ ਮਿਲਣ ਆਈ ਸੀ, ਤੇ ਉਹ ਮੈਂ ਜੱਸ ਕਰਕੇ ਨਹੀਂ ਗੱਲ ਕਰ ਪਾਈ।
ਹਾਂ ਹਾਂਜੀ।
ਉਹ ਅਸਲ ਦੇ ਵਿੱਚ ਨਾ, ਜਿੱਥੇ ਤੁਸੀਂ ਵਿਆਹ ਕਰਾ ਰਹੇ ਹੋ, ਇੱਕ ਨੰਬਰ ਦਾ ਬੇਵਕੂਫ ਤੇ ਪਾਗਲ ਮੁੰਡਾ ਇਹ।
ਨਾ ਮਤਲਬ ਕੀ ਤੁਹਾਡਾ ਦੀਦੀ?
ਮਤਲਬ ਮੇਰਾ ਇਹ ਆ, ਤੂੰ ਆਪ ਸਮਝਦਾਰ ਆ। ਜਦੋਂ ਮੈਂ ਉੱਥੇ ਆਈ, ਇਹਨੇ ਤੈਨੂੰ ਇੱਕ ਵਾਰ ਨਹੀਂ ਬੁਲਾਇਆ। ਉਹ ਜਿਹੜਾ ਬੰਦਾ ਤੈਨੂੰ ਹੁਣ ਨਹੀਂ ਮੂੰਹ ਲਾਉਂਦਾ ਬੁਲਾਉਂਦਾ, ਉਹ ਸਾਰੀ ਉਮਰ ਤੇਰੇ ਨਾਲ ਕਿਵੇਂ ਰਹਿ ਲੂਗਾ? ਤੂੰ ਆਪ ਸੋਚ ਇੱਕ ਵਾਰੀ।
ਦੀਦੀ,
ਬੋਲੋ।
ਤੁਸੀਂ ਇਹ ਸਭ ਕੁਝ ਕਹਿ ਕੀ ਰਹੇ ਹੋ ਤੇ ਕਿਉਂ ਕਹਿ ਰਹੇ ਹੋ? ਮੈਨੂੰ ਤਾਂ ਬਿਲਕੁਲ ਸਮਝ ਨਹੀਂ ਆ ਰਹੀ ਤੁਹਾਡੀ।
ਦੇਖੋ, ਮੈਂ ਤੁਹਾਨੂੰ ਇਸ ਕਰਕੇ ਕਹਿ ਰਹੀ ਹਾਂ ਵੀ ਹਜੇ ਵੀ ਸਮਾਂ ਆ, ਐਵੇਂ ਆਪਦੀ ਜ਼ਿੰਦਗੀ ਖਰਾਬ ਨਾ ਕਰ, ਕਿਉਂਕਿ ਜਿਹੜਾ ਜੱਸ ਹੈ ਨਾ, ਇਹ ਮੇਰੇ ਕਹਿਣੇ ਤੋਂ ਬਾਹਰ ਨਹੀਂ ਹੈਗਾ। ਮੈਂ ਇਹਦੀ ਜਠਾਣੀ ਜ਼ਰੂਰ ਆ, ਪਰ ਇਹਦੀ ਬਹੁਤ ਅੱਛੀ ਦੋਸਤ ਵੀ ਆ। ਜੇ ਮੈਂ ਇਹਨੂੰ ਇੱਕ ਵਾਰੀ ਕਹਿ ਤਾ ਨਾ ਬਹਿ ਜਾ, ਤੇ ਇਹ ਬਹਿ ਜਾਂਦਾ ਹੈ। ਜੇ ਮੈਂ ਕਹਿੰਦੀ ਖੜ ਜਾ, ਤੇ ਇਹ ਖੜ ਜਾਂਦਾ ਹੈ। ਇਸ ਕਰਕੇ ਤੁਸੀਂ ਆਪਦਾ ਹਿਸਾਬ ਲਾ ਲਓ ਹੁਣ ਵੀ ਅੱਗੇ ਫਿਰ ਕੀ ਬਣੂਗਾ।
ਹੈਲੋ।
ਹੈਲੋ।
ਤੁਹਾਨੂੰ ਮੇਰੀ ਗੱਲ ਸਮਝ ਆਈ ਕਿ ਨਾ?
ਗੱਲ ਤਾਂ ਦੀਦੀ ਸਮਝ ਆ ਰਹੀ ਆ, ਪਰ ਤੁਸੀਂ ਇਹ ਸਭ ਕੁਝ ਕਹਿ ਕਿਉਂ ਰਹੇ ਹੋ, ਮੈਨੂੰ ਉਹ ਨਹੀਂ ਸਮਝ ਆ ਰਿਹਾ।
ਮੈਂ ਤੁਹਾਨੂੰ ਇਸ ਕਰਕੇ ਕਹਿ ਰਹੀ ਹਾਂ ਕਿ ਤੁਸੀਂ ਇਸ ਵਿਆਹ ਨੂੰ ਜਵਾਬ ਦੇ ਦਿਓ, ਚੰਗੇ ਰਹੋਗੇ।
ਚਲੋ ਕੋਈ ਗੱਲ ਨਹੀਂ, ਸੋਚ ਲੈਂਦੇ ਆ ਜੀ।
ਹਾਂ, ਜ਼ਰੂਰ ਸੋਚ ਲਿਓ, ਕਿਤੇ ਫਿਰ ਉਹ ਗੱਲ ਨਾ ਹੋਵੇ ਵੀ ਇਹ ਵਿਆਹ ਤੁਹਾਨੂੰ ਸਾਰੀ ਉਮਰ ਵਾਸਤੇ ਪਛਤਾਉਣਾ ਪੈ ਜੇ। ਰੱਖਦੀ ਹਾਂ ਫੋਨ ਮੈਂ।
ਐਵੇਂ ਨਹੀਂ ਪੁੱਤ ਲੋਕਾਂ ਦੀਆਂ ਗੱਲਾਂ ਨੂੰ ਦਿਲ ਦਿਮਾਗ ਤੇ ਲਾਇਆ ਕਰਦੇ। ਲੈ ਫੜ, ਚਾਹ ਪੀ ਲੈ।
ਨਹੀਂ ਮੰਮੀ, ਕੁਝ ਵੀ ਹੋ ਜੇ, ਮੈਂ ਐਡੇ ਬੇਵਕੂਫ ਇਨਸਾਨ ਨਾਲ ਨਹੀਂ ਵਿਆਹ ਕਰਾ ਸਕਦੀ ਜਿਹਨੇ ਮੇਰੇ ਨਾਲ ਇੱਕ ਵਾਰ ਵੀ ਗੱਲ ਨਹੀਂ ਕੀਤੀ। ਐਡਾ ਵੀ ਕਾਹਦਾ ਡਰ ਆਪਦੀ ਭਰਜਾਈ ਦਾ?
ਨਹੀਂ ਜਸਨ, ਮੈਂ ਤੈਨੂੰ ਕਹਿੰਦੀ ਆ ਨਾ ਵੀ ਦੂਜੇ ਦੀ ਗੱਲ ਦਿਲ ਤੇ ਨਹੀਂ ਲਾਈਦੀ ਹੁੰਦੀ। ਕੋਈ ਨਾ, ਤੂੰ ਸੋਚ, ਚਾਹ ਪੀ ਲੈ।
ਕੁਛ ਵੀ ਹੋ ਜੇ, ਮੈਂ ਇਹੋ ਜਿਹੇ ਮੁੰਡੇ ਨਾਲ ਵਿਆਹ ਨਹੀਂ ਕਰਾ ਸਕਦੀ ਜਿਹੜਾ ਇੱਕ ਵਾਰ ਮੇਰੇ ਨਾਲ ਗੱਲ ਵੀ ਨਹੀਂ ਕਰ ਸਕਿਆ। ਮੈਂ ਹੁਣੇ ਜਾ ਕੇ ਪਾਪਾ ਨੂੰ ਇਸ ਰਿਸ਼ਤੇ ਨੂੰ ਜਵਾਬ ਦਿੰਦੀ ਹਾਂ।